ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਜਿਹੜੀ, ਯਾਨੀ ਕਿ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਆ ਉਹ ਅੱਜ ਹੋਈ ਹੈ। ਉਸ ਮੀਟਿੰਗ ਦੇ ਵਿੱਚ ਵੱਡੇ ਜਿਹੜੇ ਫੈਸਲੇ ਨੇ ਉਹ ਲਏ ਗਏ ਨੇ ਤੇ ਨਾਲ ਹੀ ਖਾਸ ਤੌਰ ਤੇ ਮੀਰੀ ਪੀਰੀ ਜਿਹੜਾ ਕਾਲਜ ਆ ਉਸ ਦੇ ਵੀ ਜਿਹੜੀ ਹੈ ਵਿਚਾਰ ਚਰਚਾ ਹੋਈ ਹੈ ਕਿ ਆਖਰਕਾਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆਵੇਗਾ ਜਾਂ ਫਿਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਰਹੇਗਾ। ਇਸ ਤੇ ਪੂਰੀ ਜਿਹੜੀ ਅਸੀਂ ਇਹ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਤਾਂ ਉਹਦੇ ਵਿੱਚ ਕੀ ਅਹਿਮ ਫੈਸਲੇ ਲਏ ਗਏ ਨੇ? ਕੋਈ ਇੱਦਾਂ ਦਾ ਫੈਸਲਾ ਹੈ ਜੋ ਆਉਣ ਵਾਲੇ ਭਵਿੱਖ ਦੇ ਵਿੱਚ ਨੌਜਵਾਨਾਂ ਲਈ ਜਾਂ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰੇਗਾ?
ਦੇਖੋ, ਇੱਦਾਂ ਹੈਗਾ ਅਮਰਜੀਤ, ਜਦੋਂ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ, ਤੁਸੀਂ ਪੰਜ ਛੇ ਸਾਲ ਦਸ ਸਾਲ ਪਿੱਛੇ ਜਾਓ ਤੇ ਜਦੋਂ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਸੀ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਸੀ ਕਿ ਅੰਤਰਿਮ ਕਮੇਟੀ ਦੀ ਮੀਟਿੰਗ ਹੈ ਤੇ ਕੀ ਹੋ ਗਿਆ।
ਹੂੰ ਬਿਲਕੁਲ
ਲੋਕਾਂ ਨੂੰ ਕੋਈ ਸਰੋਕਾਰ ਹੀ ਨਹੀਂ ਹੁੰਦਾ ਸੀ ਮੀਟਿੰਗ ਨਾਲ।
ਹੂੰ
ਖਾਸ ਕਰਕੇ ਜ਼ਿਆਦਾ ਕਰਕੇ ਜਿਹੜੇ SGPC ਦੇ ਅਦਾਰੇ ਹੈ, ਕਾਲਜ ਹੈ, ਮੈਡੀਕਲ ਕਾਲਜ ਹੈ, ਕੋਈ ਗੁਰਦੁਆਰਾ ਸਾਹਿਬ ਹੈ, ਸਿੱਖਿਆ ਅਦਾਰੇ ਹੈ, ਕੋਈ ਹੋਰ ਹੈ ਜਾਂ ਮੁਲਾਜ਼ਮਾਂ ਲਈ, ਉਹਨਾਂ ਨੂੰ ਜ਼ਰੂਰ ਹੁੰਦਾ ਸੀ ਕਿ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋ ਰਹੀ ਹੈ ਤੇ ਸਾਡੇ ਲਈ ਕੋਈ ਨਾ ਕੋਈ ਅਹਿਮ ਜਿਹੜਾ ਫੈਸਲਾ ਹੋਏਗਾ।
ਹੂੰ ਹਾਂ ਬਿਲਕੁਲ।
ਪਰ ਜਦੋਂ ਤੋਂ ਦੋ ਤਿੰਨ ਚਾਰ ਸਾਲ ਤੋਂ ਜਿਹੜਾ ਸਿੰਘ ਸਾਹਿਬਾਨ ਵਾਲਾ ਮਾਮਲਾ ਹਾਈਲਾਈਟ ਹੁੰਦਾ ਨਜ਼ਰ ਆਇਆ, ਤਾਂ ਉਦੋਂ ਤੋਂ ਅੰਤਰਿਮ ਕਮੇਟੀ ਦੇ ਉੱਪਰ ਹਰ ਇੱਕ ਸਿੱਖ ਜਿਹੜਾ ਕੋਈ ਵੀ ਵਿਦੇਸ਼ਾਂ 'ਚ ਬੈਠਾ ਹੈ ਜਾਂ ਇੱਥੇ ਬੈਠਾ ਹੈ, ਜਾਂ ਵੀ ਆਪਾਂ ਖਾਸ ਕਰਕੇ ਜਿਹੜੇ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਉਹਨਾਂ ਦਾ ਨਜ਼ਰ ਜ਼ਰੂਰ ਹੁੰਦੀ ਹੈ ਵੀ ਯਾਰ ਅੱਜ ਅੰਤਰਿਮ ਕਮੇਟੀ ਮੈਂਬਰ ਆ, ਪਤਾ ਨਹੀਂ ਕੀ ਹੋਏਗਾ।
ਹੂੰ ਬਿਲਕੁਲ ਬਿਲਕੁਲ।
ਤਾਂ ਉਸੇ ਤਰ੍ਹਾਂ ਅੱਜ, ਕਿਉਂਕਿ ਦੇਖੋ ਅੰਤਰਿਮ ਕਮੇਟੀ ਜਿਹੜੀ ਆਪਣੇ ਪੰਦਰਾਂ ਮੈਂਬਰੀ ਹੈ, ਤਾਂ ਉਹ ਇੱਕ ਸੁਪਰੀਮ ਬਾਡੀ ਹੈ।
ਹੂੰ ਬਿਲਕੁਲ।
ਵੈਸੇ ਤਾਂ SGPC ਦਾ ਜਨਰਲ ਇਜਲਾਸ ਸੁਪਰੀਮ ਹੈ, ਪਰ ਜਨਰਲ ਇਜਲਾਸ ਤੋਂ ਬਾਅਦ ਅੰਤਰਿਮ ਕਮੇਟੀ ਸੁਪਰੀਮ ਹੈ, ਕਿਉਂਕਿ ਹਰ ਵਾਰ ਜਨਰਲ ਇਜਲਾਸ ਨਹੀਂ ਬੁਲਾਇਆ ਜਾ ਸਕਦਾ। ਜਿਵੇਂ ਆਪਾਂ ਕਹਿੰਦੇ ਵਿਧਾਨ ਸਭਾ ਹੈ, ਉਹ ਇੱਕ ਸੌ ਸਤਾਰਾਂ ਮੈਂਬਰ ਹੈ, ਉਸ ਤੋਂ ਬਾਅਦ ਫਿਰ ਕੈਬਨਿਟ ਆ ਜਾਂਦੀ ਹੈ।
ਕੈਬਨਿਟ ਬਿਲਕੁਲ, ਜਿਹਦੇ ਵਿੱਚ ਸੀਮਤ ਟਾਈਮ ਮੰਤਰੀ ਹੁੰਦੇ ਨੇ ਜਿਹਦੇ।
ਠੀਕ ਹੈ, ਜਿਹੜੇ ਫੈਸਲੇ ਆ ਜਿਹੜੇ ਫੈਸਲੇ ਉਹ ਕੈਬਨਿਟ ਨੇ ਕਰਨੇ ਆ।
ਹਾਂ ਬਿਲਕੁਲ।
ਠੀਕ ਹੈ, ਅੰਤਰਿਮ ਜਿਹੜਾ ਆਪਣਾ ਜਨਰਲ ਇਜਲਾਸ ਤਾਂ ਬੁਲਾਇਆ ਜਾਂਦਾ ਵਿਧਾਨ ਸਭਾ ਦਾ, ਪਰ ਵਿਧਾਨ ਸਭਾ ਤੋਂ ਬਾਅਦ ਜਿਹੜੇ ਆਮ ਫੈਸਲੇ ਆ ਸਰਕਾਰਾਂ ਦੇ ਆ ਉਹ ਕੈਬਨਿਟ ਕਰਦੀ ਹੈ।
ਕੈਬਨਿਟ ਦੇ ਇਸੇ ਤਰ੍ਹਾਂ ਹੀ
ਤਾਂ ਇਸੇ ਤਰ੍ਹਾਂ ਅੰਤਰਿਮ ਕਮੇਟੀ ਦਾ ਜਿਹੜਾ ਫੈਸਲਾ ਹੁੰਦਾ ਉਹ ਅਟਲ ਹੁੰਦਾ, ਔਰ ਅੰਤਰਿਮ ਕਮੇਟੀ ਕੋਲ ਪੂਰੀ ਪਾਵਰ ਹੈ ਕਿ ਕਿਸੇ ਵੀ ਫੈਸਲੇ ਨੂੰ ਟਾਲ ਸਕਦੀ ਹੈ ਤੇ ਕਿਸੇ ਨੂੰ ਵੀ ਲਾਗੂ ਕਰ ਸਕਦੀ ਹੈ।
ਬਿਲਕੁਲ।
ਤੇ ਹੁਣ ਸਿੰਘ ਸਾਹਿਬਾਨਾਂ ਵਾਲਾ ਜਿਹੜਾ ਫੈਸਲਾ ਹੈ ਉਹ ਬੜਾ ਚਰਚਾ 'ਚ ਹੈ ਕਾਫੀ ਦੇਰ ਤੋਂ, ਤੇ ਔਰ ਇਹ ਵੀ ਅੱਜ ਉਮੀਦ ਸੀ ਲੋਕਾਂ ਨੂੰ, ਲੋਕ ਟਿਕ ਟਿਕੀ ਲਾਈ ਬੈਠੇ ਸੀ ਵੀ ਦੇਖੋ ਕਿਹੜੇ ਸਿੰਘ ਸਾਹਿਬਾਨ ਨੂੰ ਲਾਇਆ ਜਾਂਦਾ ਤੇ ਕਿਹਨਾਂ ਨੂੰ ਹਟਾਇਆ ਜਾਂਦਾ।
ਹੂੰ ਹਾਂ ਬਿਲਕੁਲ, ਇਹ ਬੜਾ
ਕੱਲ੍ਹ ਤੋਂ ਇਹ ਗੱਲ ਚਰਚਾ ਸੀ ਕਿ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਹੀ ਕਾਰਜਕਾਰੀ ਜਥੇਦਾਰ ਵਜੋਂ ਉਹਨਾਂ ਦੀ ਛੁੱਟੀ ਹੋ ਸਕਦੀ ਹੈ।
ਹਾਂ, ਜਿਹੜਾ ਛੇ ਜੂਨ ਨੂੰ ਵਾਕਿਆ ਹੋਇਆ ਤੁਸੀਂ ਦੇਖਿਆ ਉਸ ਤੋਂ।
ਵਾਕਿਆ ਹੋਇਆ ਸੀਗਾ, ਠੀਕ ਹੈ, ਵੀ ਉਹਨਾਂ ਨੂੰ ਹਟਾ ਕੇ ਕੋਈ ਕਹਿੰਦਾ ਸੀਗਾ ਵੀ ਭਾਈ ਰਾਜੋ ਨੂੰ ਲਾ ਦੇਣਗੇ, ਕੋਈ ਕਹਿੰਦਾ ਵੀ ਟਕਸਾਲ ਚੋਂ ਲਾਇਆ ਜਾ ਰਿਹਾ, ਤੇ ਕੋਈ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਆਪਣੇ ਹੋਰ ਚਹੇਤੇ ਨੂੰ ਲਾਉਣਗੇ, ਤੇ ਕੋਈ ਇਹ ਵੀ ਗੱਲ ਕਹਿ ਰਿਹਾ ਸੀ ਕਿ ਜਿਹੜੇ ਪੁਰਾਣੇ ਸਿੰਘ ਸਾਹਿਬ ਹੈ ਗਿਆਨੀ ਰਘਵੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾ ਸਕਦਾ।
ਹੂੰ ਹੂੰ ਉਹ ਬਹਾਲ ਕੀਤਾ ਜਾਵੇਗਾ, ਬਿਲਕੁਲ।
ਇਹ ਚਰਚਾਵਾਂ ਚੱਲ ਰਹੀਆਂ ਸੀ, ਪਰ ਅੰਤਰਿਮ ਕਮੇਟੀ ਨੇ ਅੱਜ ਇੱਕ ਫੈਸਲਾ ਕੀਤਾ ਕਿ ਕਿਸੇ ਜਥੇਦਾਰ ਨੂੰ ਹਾਲ ਦੀ ਘੜੀ ਕੋਈ ਫੈਸਲਾ ਨਹੀਂ ਆਇਆ।
ਹੂੰ
ਸਿਰਫ ਇੱਕ ਫੈਸਲਾ ਜ਼ਰੂਰ ਆਇਆ ਕਿ ਇਹਨਾਂ ਦੇ ਜਿੰਨੇ ਵੀ ਜਥੇਦਾਰ ਸਿੰਘ ਸਾਹਿਬਾਨ ਲਾਉਣੇ ਆ ਜਾਂ ਹਟਾਉਣੇ ਆ, ਉਹਨਾਂ ਦੇ ਵਿਧੀ ਵਿਧਾਨ ਬਣਾਉਣ ਦੇ ਲਈ ਇੱਕ ਕਮੇਟੀ ਬਣੇਗੀ।
ਹੂੰ ਬਿਲਕੁਲ।
ਵੈਸੇ ਤਾਂ ਪਹਿਲਾਂ ਲੋਕਾਂ ਦਾ ਸੁਝਾਅ ਮੰਗੇ ਆ, ਹੁਣ ਉਹ ਕਹਿੰਦੇ ਉਹ ਸੁਝਾਵਾਂ ਦਾ ਨਿਰੀਖਣ ਕਰਨ ਦੇ ਲਈ ਜਿਹੜੇ ਲੋਕਾਂ ਦੀ ਰਾਏ ਆਏਗੀ ਉਹਨਾਂ ਤੇ ਵਿਚਾਰ ਵਟਾਂਦਰਾ ਕਰਨ ਦੇ ਲਈ ਇੱਕ ਕਮੇਟੀ ਬਣੇਗੀ।
ਹੂੰ
ਉਸ ਕਮੇਟੀ 'ਚ ਵਿਦਵਾਨ ਹੋਣਗੇ, ਕੁਝ ਕੁ ਟਕਸਾਲ ਨਾਲ ਸੰਬੰਧਿਤ ਜਾਂ ਹੋਰ ਸੰਤ ਮਹਾਂਪੁਰਸ਼ਾਂ ਨਾਲ ਸੰਬੰਧਿਤ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਨੂੰ ਇਸ ਕਮੇਟੀ 'ਚ ਸ਼ਾਮਲ ਕੀਤਾ ਜਾਏਗਾ।
ਫਿਰ ਉਹਨਾਂ ਦੀ ਰਾਏ ਲੈ ਕੇ ਕੀ ਰਵਾਨਾ ਜੀ ਫਿਰ ਅੱਗੇ?
ਪਰ ਹਾਂ, ਪਰ ਪਰ ਇੱਕ ਗੱਲ ਹੋਰ ਹੈ, ਜਿਹੜੇ SGPC ਦੇ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਨਾਲ ਇੱਕ ਇਹ ਵੀ ਸਪਸ਼ਟ ਕਰਤਾ ਹੈ ਕਿ ਜਿਹੜੀ ਕਮੇਟੀ ਹੋਏਗੀ ਉਹ ਫਾਈਨਲ ਨਹੀਂ ਹੋਏਗੀ।
ਹੂੰ
ਮੰਨ ਲਓ ਆਪਾਂ ਕਹਿ ਦਈਏ ਵੀ ਕਮੇਟੀ ਨੇ ਸੁਝਾਅ ਜਿਹੜੇ ਲੋਕਾਂ ਦੇ ਕਰ ਲਏ, ਤਾਂ ਉਸ ਤੋਂ ਬਾਅਦ ਕਮੇਟੀ ਫੈਸਲਾ ਦੇ ਦੇਗੀ ਵੀ ਲੋਕਾਂ ਦੇ ਆਹ ਸੁਝਾਅ ਆਏ ਆ ਤੇ ਆਪਾਂ ਆਹ ਫੈਸਲਾ ਕਰਦੇ ਹਾਂ।
ਤਾਂ ਹੀ ਮੰਨਿਆ।
ਨਾ, ਕਮੇਟੀ ਕੋਲ ਅਧਿਕਾਰ ਕੋਈ ਨਹੀਂ ਹੋਏਗਾ, ਸਿਰਫ ਉਹ ਸੁਝਾਅ ਉਹਨਾਂ ਤੇ ਵਿਚਾਰ ਕਰੇਗੀ।
ਅੱਛਾ, ਮੈਂ ਕੱਲ ਸੁਝਾਅ ਲਊਗੀ।
ਵਿਚਾਰ ਕਰਨ ਤੋਂ ਬਾਅਦ ਉਹ ਅੰਤਰਿਮ ਕਮੇਟੀ ਜਾਂ SGPC ਪ੍ਰਧਾਨ ਨਾਲ ਵਿਚਾਰ ਕਰ ਸਕਦੇ ਕਿ ਲੋਕਾਂ ਦੇ ਇਦਾਂ ਦੇ ਸੁਝਾਅ ਆ।
ਅੱਛਾ।
ਪਰ ਉਹਨਾਂ ਨੇ ਇਹ ਗੱਲ ਕਹਿਤੀ ਕਿ ਜਿਹੜੀ ਕਮੇਟੀ ਤੇ ਲੋਕਾਂ ਦੀ ਸੁਝਾਅ, ਇਹ ਜਿਹੜਾ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਹੈ, ਉਸ ਐਕਟ ਨੂੰ ਤੋੜ ਨਹੀਂ ਸਕਣਗੇ, ਉਸ ਐਕਟ ਨੂੰ, ਉਸ ਕਾਨੂੰਨ ਨੂੰ ਉਸ ਤੋਂ ਉੱਪਰ ਨਹੀਂ ਹੋਣਗੇ।
ਹੂੰ ਫਿਰ ਸੁਝਾਅ ਲੈਣ ਦਾ ਰਵਾਨਾ ਤੇ ਹੂੰ
ਜਿਹੜਾ ਵੀ ਕੁਝ ਹੋਣਾ ਹੈ, ਹੋਣਾ ਕਾਨੂੰਨ ਮੁਤਾਬਕ ਹੈ।
ਤੇ ਫਿਰ ਸੁਝਾਅ ਲੈਣ ਦਾ ਰਵਾਨਾ ਜੀ ਫਾਇਦਾ ਕੀ ਫਿਰ?
ਹਾਂ, ਇਹ ਇਹੀ ਗੱਲ ਹੈ, ਇਸ ਚੀਜ਼ ਦਾ ਕੋਈ ਵਿਰੋਧ ਵੀ ਕਰ ਰਿਹਾ ਕੁਝ SGPC ਮੈਂਬਰ। ਆਪਾਂ ਉਸ ਤੇ ਵੀ ਗੱਲਬਾਤ ਕਰਾਂਗੇ, ਆਪਾਂ ਜਿਹੜੇ ਕੋਈ SGPC ਮੈਂਬਰ ਹੈ, ਪਰ ਆਪਾਂ ਇੱਕ ਵਾਰ ਦਰਸ਼ਕਾਂ ਨੂੰ ਉਹ ਪ੍ਰੈਸ ਕਾਨਫਰੰਸ ਜ਼ਰੂਰ ਸੁਣਾ ਦਿੰਦੇ ਹਾਂ।
ਹਾਂ ਬਿਲਕੁਲ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅੱਜ ਜਿਹੜੀ ਹੈ ਐਗਜ਼ੈਕਟਿਵ ਦੇ ਜਿਹੜੇ ਫੈਸਲੇ ਲਏ ਗਏ ਨੇ ਉਹਦੇ ਬਾਰੇ ਵੀ ਜ਼ਿਕਰ ਕੀਤਾ ਹੈ ਤੇ ਇਸ ਬਾਰੇ ਵੀ ਜ਼ਿਕਰ ਕੀਤਾ ਹੈ ਕਿ ਜਿਹੜੇ ਸੁਝਾਅ ਲਏ ਜਾਣਗੇ ਤਾਂ ਉਹਦਾ ਜਿਹੜਾ ਕਿਸ ਤਰ੍ਹਾਂ ਜਿਹੜੀ ਕਮੇਟੀ ਕੰਮ ਕਰੇਗੀ, ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਕਿੰਨੇ ਮਿੰਟ ਦਾ?
ਇਹਨਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਸੁਖਾਵੇਂ ਢੰਗ ਦੇ ਵਿੱਚ ਚੱਲੀਏ, ਕੋਈ ਟਕਰਾਅ ਵਾਲੀ ਨੀਤੀ ਨਾ ਕਰੀਏ, ਕਿਉਂਕਿ ਇਹ ਸਾਰਾ ਕਾਰਜ ਜਿਹੜਾ ਆ ਇਹ ਸਿੱਖਾਂ ਦੇ ਭਲੇ ਦਾ ਆ। ਬੜੀ ਵੱਡੀ ਉੱਥੇ ਆਊਟਡੋਰ ਆ ਜਿਹੜੇ ਆਉਂਦੇ ਆ ਤੇ ਉਹਨਾਂ ਸਾਰਿਆਂ ਨੂੰ ਇਹ ਸਹੂਲਤ ਮਿਲਦੀ ਆ। ਇਸ ਸਾਲ ਵੀ ਤਕਰੀਬਨ ਅਸੀਂ ਜਿੰਨਾ ਕੁ ਅੱਠ ਕਰੋੜ ਉਹਨਾਂ ਨੇ ਰੱਖਿਆ, ਉਹਦੇ ਵਿੱਚੋਂ ਕੁਛ ਰਾਸ਼ੀ ਚਲੇ ਵੀ ਗਈ ਆ ਤੇ ਮਸਾਂ ਤਨਖਾਹਾਂ ਵੀ ਸ਼੍ਰੋਮਣੀ ਕਮੇਟੀ ਜਿਹੜੇ ਆ ਪੈਸੇ ਦਿੰਦੀ ਉਹਨਾਂ ਚੋਂ ਪੂਰੀਆਂ ਹੁੰਦੀਆਂ। ਕਈ ਵਾਰੀ ਮਨ 'ਚ ਆ ਜਾਂਦਾ ਵੀ ਜੀ ਹੁਣ ਹਸਪੀਟਲ ਚੱਲ ਪਿਆ, ਤੇ ਹਸਪੀਟਲ ਚੱਲ ਪਿਆ ਤੇ ਉਹਦੇ ਹਸਪੀਟਲ ਦੇ ਜਿਹੜੇ ਇਨਫਰਾਸਟ੍ਰਕਚਰ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਮਾਇਕ ਸਹਾਇਤਾ ਮੰਗਦੇ ਹੁੰਦੇ ਆ। ਸੋ ਇਹ ਮੈਂ ਇੱਕ ਅੱਜ ਇਹ ਵੀ ਸਾਡਾ ਫੈਸਲਾ ਹੋਇਆ ਵੀ ਇਹਦਾ ਕੋਈ ਇਦਾਂ ਦਾ ਨਾ ਹੋਵੇ। ਦੂਸਰਾ, ਕਿਉਂਕਿ ਕੁਝ ਦਿਨਾਂ ਤੋਂ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਵੀ ਤੇ ਆਮ ਕਰਕੇ ਚੱਲ ਰਿਹਾ ਜੀ ਵੀ ਸ਼੍ਰੋਮਣੀ ਕਮੇਟੀ ਸੁਝਾਅ ਮੰਗ ਲੈਂਦੀ ਪਰ ਅਸਰ ਕੁਝ ਨਹੀਂ ਕਰਦੀ।
ਇਹ ਸ੍ਰੀ ਅਕਾਲ ਤਖਤ ਸਾਹਿਬ ਬਾਬਤ ਬੜੀਆਂ ਰੋਜ਼ ਚਰਚਾਵਾਂ ਚੱਲਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਝਾਅ ਮੰਨ ਲਏ ਤੇ ਸੁਝਾਵਾਂ ਤੋਂ ਗਾਹਾਂ ਗੱਲ ਨਹੀਂ ਤੁਰੀ। ਬਹੁਤਿਆਂ ਨੇ ਸੁਝਾਅ ਦਿੱਤੇ ਵੀ। ਇੱਕ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਕਿ ਇਹ ਸੁਝਾਅ ਕਿਸ ਪੱਖ ਲਈ ਆ। ਇਹ ਸੁਝਾਅ ਸਾਰਥਕ ਆ, ਬਾਕੀ ਜਿਹੜਾ ਵਿਧੀ ਵਿਧਾਨ ਹੈ ਸਿੱਖ ਗੁਰਦੁਆਰਾ ਐਕਟ ਅਧੀਨ ਚੱਲਦਾ, ਉਹ ਚ ਰੰਚਕ ਮਾਤਰ ਸੁਝਾਅ ਸਾਡੇ ਉਸ ਐਕਟ ਨੂੰ ਨਹੀਂ ਤੋੜ ਸਕਦੇ। ਇਹ ਤਾਂ ਇਹ ਸੀ ਵੀ ਸਮੇਂ ਦੇ ਹਾਣੀ ਬਣਨ ਲਈ ਸਾਰਿਆਂ ਦੀ ਰਾਏ ਲੈ ਲਈ ਜਾਵੇ ਤੇ ਅੱਜ ਬੈਠ ਕੇ ਫੈਸਲਾ ਵੀ ਹੋਇਆ ਵੀ ਉਹ ਇੱਕ ਕਮੇਟੀ ਬਣਾ ਲਈ ਜਾਵੇ, ਜਿਹੜੀ ਕਮੇਟੀ ਇੱਥੇ ਬੈਠ ਕੇ, ਉਹ ਕਮੇਟੀ ਫਾਈਨਲ ਨਹੀਂ ਹੋਊਗੀ, ਸਿਰਫ ਰਾਇਆਂ ਦੇਊਗੀ ਜਾਂ ਜਿਹੜੀਆਂ ਰਾਇਆਂ ਆਈਆਂ ਉਹ ਵਾਚੂਗੀ। ਉਹਦੇ ਵਿੱਚ ਸਿੱਖ ਵਿਦਵਾਨ ਵੀ, ਜਥੇਬੰਦੀਆਂ ਦੇ ਮੁਖੀ ਵੀ ਤੇ ਹੋਰ ਜਿਹੜੇ ਵਧੀਆ ਜਿਹਨਾਂ ਦਾ ਸਿੱਖੀ ਦੇ ਵਿੱਚ ਬੜਾ ਵੱਡਾ ਕਾਰਜ ਆ, ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਊਗਾ। ਤੇ ਮੈਂ ਬੈਠ ਕੇ ਅਸੀਂ ਫੈਸਲਾ ਕੀਤਾ ਕਿ ਕਮੇਟੀ ਉਹ ਛੇਤੀ ਮੈਂ ਅਨਾਉਂਸ ਕਰ ਦਊਂਗਾ, ਫਿਰ ਅਗਲੀ ਐਗਜ਼ੈਕਟਿਵ ਤੱਕ ਵੀ ਕਰ ਦਾਂਗੇ ਬੈਠ ਕੇ ਨਾ ਫੈਸਲਾ ਕਰਕੇ। ਉਹ ਸਾਰੇ ਸੁਝਾਅ ਜਿਹੜੇ ਉਹ ਵਾਚ ਲਊਗੀ, ਤਾਂ ਕਿ ਕੁਝ ਜਿਹੜੇ ਕਾਰਜ ਹੁੰਦੇ, ਕੁਝ ਕਾਰਜ ਤਾਂ ਕਿਉਂਕਿ ਕਾਨੂੰਨ ਮੁਤਾਬਕ ਆ, ਉਹਦਾ ਕਾਨੂੰਨ ਮੁਤਾਬਕ ਹੀ ਚੱਲਣੇ ਆ, ਤੇ ਕੁਝ ਕਾਰਜ ਹੁੰਦੇ ਰਾਇਵਾਂ ਦੇ ਕੇ ਆਮ ਤੌਰ ਦੇ ਉੱਤੇ ਉਹਦੇ ਨਾਲ ਬੈਠ ਕੇ ਸਲਾਹ ਮਸ਼ਵਰਾ ਕਰਨਾ। ਸੋ ਉਹਦਾ ਵੀ ਅੱਜ ਬੈਠ ਕੇ ਫੈਸਲਾ ਹੋਇਆ ਤੇ ਮੈਂ ਇਹ ਕਹਿਣਾ ਵੀ ਚਾਹੁੰਦਾ ਵੀ ਅਸੀਂ ਇਹ ਕਾਰਜ ਚਾਹੁੰਦੇ ਵੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸਾਰਿਆਂ ਨੇ ਰਾਇਵਾਂ ਦਿੱਤੀਆਂ ਤੇ ਬਹੁਤ ਸਾਰੇ ਜਿਹੜੇ ਆ ਉਹ ਆਪਣੀਆਂ ਰਾਇਵਾਂ ਦੇ ਰਹੇ ਆ, ਤੇ ਰਾਇਵਾਂ ਤੋਂ ਬਾਅਦ ਉਹ ਕਮੇਟੀ ਸਾਰੇ ਸਿੱਖ ਪੰਥ ਦੀ ਸਾਰੀਆਂ ਸਿਰਮੌਰ ਜਥੇਬੰਦੀਆਂ ਸਾਰਿਆਂ ਨੂੰ ਕੌਨਫੀਡੈਂਸ ਲੈ ਕੇ, ਸਾਰੇ ਜਾਣਦੇ ਆ, ਸਾਰੀਆਂ ਜਥੇਬੰਦੀਆਂ ਜਾਣਦੀਆਂ ਕਿ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਇਹ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਚੋਣ ਹੁੰਦੀ, ਉਸ ਤੋਂ ਬਾਅਦ ਫਿਰ ਐਗਜ਼ੈਕਟਿਵ ਚੋਣ ਹੁੰਦੀ। ਸਾਰੇ ਰਾਈਟ ਜਨਰਲ ਹਾਊਸ ਦੇ ਇਹ ਪੰਦਰਾਂ ਮੈਂਬਰ ਪੰਦਰਾਂ ਮੈਂਬਰੀ ਕਮੇਟੀ ਕੋਲ ਆ ਜਾਂਦੇ ਆ। ਸੋ ਸਾਰੇ ਰਾਏ ਕਰਕੇ ਉਹ ਫਿਰ ਅਨਾਉਂਸ ਕਰਾਂਗੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਤਾਂ ਉਹਨਾਂ ਨੇ ਮੀਡੀਆ ਦੇ ਨਾਲ ਜਿਹੜੀ ਗੱਲਬਾਤ ਕੀਤੀ ਉਹਦੇ ਵਿੱਚ ਸਾਰਾ ਜ਼ਿਕਰ ਕਰ ਚੁੱਕੇ ਨੇ ਕਿ ਕਿਸ ਤਰ੍ਹਾਂ ਜਿਹੜੇ ਨੇ ਸੁਝਾਅ ਲਏ ਜਾਣਗੇ, ਉਸ ਸੁਝਾਅ ਦੇ ਵਿੱਚ ਕੀ ਐਗਜ਼ੈਕਟਿਵ ਜੇ ਮੈਂਬਰ ਸਾਹਿਬਾਨ ਨੇ ਜਾਂ ਪ੍ਰਧਾਨ ਸਾਹਿਬ ਨੇ ਉਸ ਨੂੰ ਲਾਗੂ ਕਰਨਗੇ ਜਾਂ ਐਕਟ ਦੇ ਮੁਤਾਬਿਕ ਲਾਗੂ ਹੋਵੇਗਾ। ਹੁਣ ਰੁਪਾਣਾ ਜੀ, ਤੁਸੀਂ ਕਿਹਾ ਵੀ ਸੁਝਾਅ ਲਏ ਜਾਣਗੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਵੀ ਕਿਹਾ ਸੁਝਾਅ ਲਏ ਜਾਣਗੇ। ਜਿਹੜਾ ਬੰਦਾ ਸੁਝਾਅ ਦੇ ਰਿਹਾ ਸ਼ਾਇਦ ਹੋ ਸਕਦਾ ਸੁਝਾਅ ਚੰਗਾ ਹੋਵੇ, ਕੀ ਉਹ ਸ਼੍ਰੋਮਣੀ
ਨਹੀਂ, ਇਹ ਇਹ ਗੱਲ ਤਾਂ ਹੋ ਗਈ। ਜਿਹੜੇ ਸੁਝਾਅ ਨੇ ਨਾ, ਸੁਝਾਅ ਤੇ ਵਿਚਾਰ ਹੋਏਗਾ, ਇਹੋ ਜਿਹੀ ਗੱਲ ਨਹੀਂ ਵੀ ਨਹੀਂ ਹੋਏਗਾ।
ਹੂੰ ਨਹੀਂ ਪਰ ਸਵਾਲ ਇਹ ਹੈ ਕਿ ਮੈਂ ਮੰਨਦਾ ਵੀ ਚਲੋ ਮੈਂ ਕੋਈ ਬੁੱਧੀਜੀਵੀ ਆ ਜਾਂ ਤੁਸੀਂ ਬੁੱਧੀਜੀਵੀ ਹੋ, ਕੁਝ ਸੁਝਾਅ ਦਿੱਤਾ ਸ਼੍ਰੋਮਣੀ ਕਮੇਟੀ ਨੂੰ ਚੰਗਾ ਲੱਗਿਆ, ਪਰ ਕੰਮ ਤਾਂ ਐਕਟ ਦੇ ਮੁਤਾਬਿਕ ਹੋਣਾ, ਉਹ ਐਕਟ ਦੇ ਵਿੱਚ ਉਹ ਸੁਝਾਅ ਲਾਗੂ ਨਾ ਹੋਇਆ।
ਕਈ ਵਾਰੀ ਕਈ ਕਈ ਦੇਖੋ, ਕਈ ਵਾਰੀ ਕੀ ਹੁੰਦਾ ਕਿ ਕੁਝ ਸੁਝਾਅ ਅਜਿਹੇ ਹੁੰਦੇ ਆ ਜਿਹੜੇ ਉਸ ਐਕਟ ਨੂੰ, ਜੋ ਐਕਟ ਆਪਣਾ ਗੁਰਦੁਆਰਾ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਆ, ਹੋ ਸਕਦਾ ਉਹ ਐਕਟ ਉਸ ਸੁਝਾਵਾਂ ਨੂੰ ਜਿਹੜਾ ਲਾਗੂ ਕਰਦਾ ਹੋਵੇ, ਠੀਕ ਹੈ, ਉਸ ਦਾਇਰੇ ਦੇ ਵਿੱਚ ਹੋਵੇ, ਠੀਕ ਹੈ, ਉਹ ਸੁਝਾਅ ਮੰਨੇ ਜਾ ਸਕਦੇ ਆ।
ਹੂੰ
ਪਰ ਇਹਦੇ 'ਚ ਇੱਕ ਫੈਸਲਾ ਅਹਿਮ ਇਹ ਵੀ ਹੋਇਆ, ਉਹ ਆਪਾਂ ਜਿਹੜੇ SGPC ਪ੍ਰਧਾਨ ਤੋਂ ਸੁਣਿਆ ਵੀ ਹੈ ਕਿ ਹਰਿਆਣਾ ਦੀ ਜਿਹੜੀ ਕਮੇਟੀ ਹੈ ਤੇ SGPC ਮੁੜ ਤੋਂ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ Meeri Peeri College ਨੂੰ ਲੈ ਕੇ।
ਜੇ ਵੀ ਆਪਾਂ ਦਰਸ਼ਕਾਂ ਨਾਲ ਸਾਂਝਾ ਕਰਾਂਗੇ, ਜਿਹੜੇ ਸੁਝਾਅ ਦੀ ਗੱਲ ਕੀਤੀ ਹੈ ਤੁਸੀਂ ਕਿ ਵਾਕਈ SGPC ਮੈਂਬਰ ਇਸ ਤੇ ਸਹਿਮਤ ਨੇ, ਜਿਹੜੇ ਸੁਝਾਅ ਲਏ ਜਾਣਗੇ ਜਾਂ ਫਿਰ ਐਕਟ ਦੇ ਮੁਤਾਬਿਕ ਕੰਮ ਕਰਨਗੇ, ਇਸ ਤੇ ਪੂਰੀ ਅਸੀਂ ਗੱਲਬਾਤ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ ਵੀ ਜਿਹੜੇ SGPC ਮੈਂਬਰ ਸਾਹਿਬਾਨ ਨੇ ਕੀ ਉਸ ਦਾ ਵਿਰੋਧ ਕਰ ਰਹੇ ਨੇ। ਔਰ ਆਪਾਂ ਜੀ ਹੁਣ ਤੁਸੀਂ ਗੱਲ ਕੀਤੀ ਹੈ ਵੀ ਜਿਹੜਾ ਵੀ ਮੈਂਬਰ ਸਾਹਿਬਾਨ ਜਿਹੜੇ ਕਹਿ ਰਹੇ ਨੇ ਕਿ ਅਸੀਂ ਸੁਝਾਅ ਲਵਾਂਗੇ, ਕਮੇਟੀ ਬਣਾਈ ਜਾਵੇਗੀ, ਉਸ ਸੁਝਾਅ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਕੀ ਹੱਕ ਦੇ ਵਿੱਚ ਨੇ ਜਾਂ ਵਿਰੋਧ ਕਰ ਰਹੇ ਨੇ? ਕਿ ਤੁਹਾਡੀ ਕਿਸੇ ਨਾਲ ਗੱਲਬਾਤ?
ਦੇਖੋ, ਉਹਦੇ ਉਹਦੇ ਚ ਹੈਗਾ, ਉਹਨਾਂ ਦੋ ਤਿੰਨ ਚੀਜ਼ਾਂ ਇਹਦੇ ਚ ਆਪਾਂ ਜਿਹੜੀਆਂ ਦੇਖ ਰਹੇ ਹਾਂ ਕਿ ਜਿਹੜੇ ਤਾਂ ਮੈਂਬਰ SGPC ਹੈਗੇ ਨੇ ਵਿਰੋਧੀ ਧਿਰ ਦੇ, ਠੀਕ ਹੈ, ਉਹਨਾਂ ਨੇ ਵਿਰੋਧ ਕਰਨਾ ਹੈ।
ਹੂੰ ਹੂੰ
ਜਿਹੜੇ ਹੈਗੇ ਨੇ SGPC ਮੈਂਬਰ ਅਕਾਲੀ ਦਲ ਨਾਲ ਸੰਬੰਧਿਤ, ਤੇ ਉਹ ਉਹ ਤਾਂ ਇਸ ਦੇ ਹੱਕ 'ਚ ਨੇ।
ਹਾਂ
ਪਰ ਹੁਣ ਇਹਦੇ ਉਹਦੇ ਵਿੱਚ ਇੱਕ ਹਰਿਆਣਾ ਕਮੇਟੀ, ਜਿਹੜਾ ਆਪਾਂ ਬ੍ਰੇਕ ਤੋਂ ਪਹਿਲਾਂ ਗੱਲ ਕੀਤੀ ਹੈ, ਇੱਕ ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ ਦੁਬਾਰਾ Meeri Peeri College ਨੂੰ ਲੈ ਕੇ। ਜਿਹੜਾ Meeri Peeri College ਅੰਬਾਲੇ ਤੋਂ ਅੱਗੇ ਸ਼ਾਹਬਾਦ ਹੈ, ਤਾਂ ਉਹ ਦੇਖੋ ਜਦੋਂ ਹਰਿਆਣਾ ਕਮੇਟੀ ਬਣੀ, ਹਰਿਆਣਾ ਕਮੇਟੀ ਬਣਨ ਤੋਂ ਪਹਿਲਾਂ ਜਿੰਨੇ ਹਰਿਆਣੇ ਦੇ ਵਿੱਚ ਗੁਰਧਾਮ ਸੀ ਉਹ ਸਾਰੇ SGPC ਦੇ ਅੰਡਰ ਸੀਗੇ, ਜਿੰਨੇ ਕਾਲਜ ਅਦਾਰੇ ਸੀ ਉਹ ਸਾਰੇ SGPC ਕੋਲ।
ਹੂੰ ਹੂੰ ਬਿਲਕੁਲ ਆ ਗਏ।
ਜਦੋਂ ਕਮੇਟੀ ਹੋਂਦ ਚ ਆ ਗਈ ਤਾਂ ਉਹ ਅਦਾਰੇ ਤੇ ਗੁਰਧਾਮ ਉਹ ਸਾਰੇ ਆਟੋਮੈਟਿਕ ਹਰਿਆਣਾ ਕਮੇਟੀ ਕੋਲ ਚਲੇ ਗਏ। ਹੁਣ ਰੌਲਾ ਰਹਿ ਗਿਆ ਸਿਰਫ ਇੱਕ Meeri Peeri College ਦਾ। ਹੁਣ ਹਰਿਆਣਾ ਕਮੇਟੀ ਕਹਿੰਦੀ ਵੀ ਜਦੋਂ ਸਾਰੇ ਗੁਰਧਾਮ, ਸਾਰੀ ਜ਼ਮੀਨ ਜਾਇਦਾਦ ਤੇ ਅਦਾਰੇ ਹਰਿਆਣਾ ਕਮੇਟੀ ਕੋਲ ਆ ਗਏ ਤਾਂ ਫਿਰ Meeri Peeri College ਕਿਉਂ?
ਹੂੰ ਬਿਲਕੁਲ
ਠੀਕ, SGPC ਕਹਿੰਦੀ ਹੈ ਵੀ ਅਸੀਂ ਅੱਠ ਕਰੋੜ ਰੁਪਏ ਇੱਕ ਸਾਲ ਦਾ ਦਿੰਦੇ ਹਾਂ Meeri Peeri College ਨੂੰ, ਤੇ ਜਿਹੜੀ ਜ਼ਮੀਨ ਆ ਉਹ ਸਾਡੇ ਨਾਂ ਤੇ ਆ। ਪਰ ਕਮੇਟੀ ਬਣਨ ਤੋਂ ਪਹਿਲਾਂ ਵੀ ਤਾਂ ਸਾਰੇ ਅਦਾਰੇ SGPC ਦੇ ਨਾਂ ਤੇ ਸੀਗੇ।
ਪਰ ਸਵਾਲ ਇਹ ਹੈ, ਜਦ ਕਮੇਟੀ ਅਲੱਗ ਹੋ ਗਈ ਤਾਂ ਉਹ ਜਗ੍ਹਾ ਵੀ ਜਿਹੜਾ ਹਰਿਆਣਾ ਦੇ ਵਿੱਚ ਆਉਂਦੀ ਹੈ, ਪਰ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਹੀਂ ਦੇ ਰਹੀ? ਜੇ ਗੁਰਦੁਆਰੇ ਦੇ ਦਿੱਤੇ ਗਏ ਨੇ ਫਿਰ ਉਹਦਾ ਕਾਰਨ ਕੀ ਹੈ?
ਨਹੀਂ ਦੇਖੋ, ਉਹ ਤਾਂ ਇੱਕ ਟੈਕਨੀਕਲ ਇਸ਼ੂ ਆ, ਕਾਨੂੰਨ ਦੇ ਆਪ ਵਿੱਚ ਹੈਗੇ ਨੇ ਉਹ ਵੀ ਕਿਉਂ ਨਹੀਂ ਦੇ ਰਿਹਾ, ਕਿਉਂਕਿ ਦੇਖੋ ਹੱਕ ਤਾਂ ਪਹਿਲਾਂ ਗੁਰਧਾਮਾਂ ਦੇ ਵਿੱਚ ਤਾਂ ਆਇਆ ਵੀ ਉਹ ਸਾਡੇ ਨੇ, ਜ਼ਮੀਨਾਂ ਦੇ ਵਿੱਚ ਤਾਂ ਆਇਆ ਉਹ SGPC ਦੇ ਨੇ, ਉਹ ਆਟੋਮੈਟਿਕ ਉਹ ਤਾਂ ਜਿਹੜੇ ਹੈਗਾ ਟ੍ਰਾਂਸਫਰ ਹੋ ਗਏ, ਠੀਕ ਹੈ।
ਹਾਂ
ਇਸ ਕਰਕੇ ਇਹ Meeri Peeri College ਦਾ ਰੌਲਾ ਸਿਰਫ ਜਿਹੜਾ ਇੱਕ ਰਹਿ ਗਿਆ। ਪਰ ਇਸ ਸੰਬੰਧੀ ਆਪਾਂ SGPC ਮੈਂਬਰ ਨੇ ਭਾਈ ਮਨਜੀਤ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਇਸ ਨੂੰ ਕਿਵੇਂ ਦੇਖਦੇ ਹੈਗੇ ਨੇ, ਜਿਹੜੇ ਦੋ ਅੱਜ ਫੈਸਲੇ ਹੋਏ ਆ, ਕਮੇਟੀ ਵਾਲਾ ਤੇ ਜਿਹੜਾ Meeri Peeri College ਵਾਲਾ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਰਾਜਮੈਮ ਸਾਹਿਬ, ਸਭ ਤੋਂ ਪਹਿਲਾਂ ਇੱਕ ਇਹ ਦੱਸੋ ਕਿ ਅੱਜ SGPC ਅੰਤਰਿਮ ਕਮੇਟੀ ਮੀਟਿੰਗ ਦੇ ਵਿੱਚ ਇੱਕ ਫੈਸਲਾ ਹੋਇਆ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇੱਕ ਜਿਹੜੀ ਕਮੇਟੀ ਬਣਾਈ ਜਾਏਗੀ, ਜਿਹੜੀ ਲੋਕਾਂ ਦੇ ਸੁਝਾਅ ਆਉਣਗੇ ਉਸ ਤੇ ਵਿਚਾਰ ਕਰੇਗੀ, ਪਰ ਕਮੇਟੀ ਜਿਹੜੀ ਹੋਏਗੀ ਜਾਂ ਸੁਝਾਅ ਜਿਹੜੇ ਹੋਣਗੇ ਉਹ ਐਕਟ ਨੂੰ ਨਹੀਂ ਤੋੜ ਸਕੇਗੀ, ਜਿਹੜੇ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਹੈ।
ਹਾਂਜੀ, ਹੁਣ ਇਹ ਪਤਾ ਗੱਲ ਕੀ ਆ, ਵੇਖੋ ਜੇ ਤਾਂ ਵਿਧੀ ਤੇ ਵਿਧਾਨ ਬਣਾਉਣਾ ਹੈ ਜਥੇਦਾਰ ਸਾਹਿਬਾਨਾਂ ਦਾ ਨਿਯੁਕਤੀ ਦਾ ਤੇ ਉਹਨਾਂ ਦੀ ਜਿਹੜੀ ਹੈਗੀ ਆ ਬਾਅਦ ਵਿੱਚ ਉਹਨਾਂ ਨੂੰ ਫਾਰਗ ਕਰਨ ਦਾ,
ਜੀ ਜੀ। ਜੀ
ਫਿਰ ਤਾਂ ਜੇ ਸੁਝਾਅ ਲੈਣੇ ਆ ਤੇ ਫਿਰ ਤਾਂ ਉਹਦੇ ਮੁਤਾਬਕ ਚੱਲਣਾ, ਤੇ ਜੇ ਕਾਨੂੰਨ ਵਿੱਚ ਹੈਗਾ ਤੇ ਫਿਰ ਤਾਂ ਸੁਝਾਅ ਲੈਣ ਦੀ ਲੋੜ ਨਹੀਂ ਕਿਸੇ ਤੋਂ,
ਜੀ।
ਕਿਉਂਕਿ ਕਿਹਾ ਤੇ ਇਹ ਗਿਆ ਸੀ ਵਿਦਵਾਨਾਂ ਦਾ ਔਰ ਜਿਹੜੇ ਸਿੱਖ ਸੰਪਰਦਾਵਾਂ ਨੇ, ਫੈਡਰੇਸ਼ਨਾਂ ਨੇ, ਟਕਸਾਲ ਆ ਜਾਂ ਹੋਰ ਜਥੇਬੰਦੀਆਂ ਨਿਰਮਲੇ ਆ,
ਜੀ ਜੀ,
ਉਹਨਾਂ ਤੋਂ ਸੁਝਾਅ ਲੈ ਕੇ ਤੇ ਇਹ ਜਥੇਦਾਰ ਸਾਹਿਬਾਨ ਦਾ ਜਿਹੜਾ ਕਾਰਜ ਖੇਤਰ ਆ, ਵਿਧੀ ਵਿਧਾਨ ਆ, ਇਹਨੂੰ ਮਤਲਬ ਬਣਾਇਆ ਜਾਊਗਾ।
ਜੀ ਜੀ
ਤੇ ਜੇ ਉਹਦੇ ਵਿੱਚ ਕਾਨੂੰਨ ਦੀ ਕੋਈ ਗੱਲ ਹੈਗੀ ਆ, ਐਕਟ ਦੀ ਗੱਲ ਹੈਗੀ ਆ, ਨਹੀਂ ਉਹਨਾਂ ਨੂੰ ਮਤਲਬ ਉਹਦੇ ਅਨੁਸਾਰ ਚੱਲਣਾ, ਫਿਰ ਮੇਰੇ ਖਿਆਲ ਕਮੇਟੀ ਦਾ ਕੀ ਉਹਦਾ ਸੁਝਾਅ ਲਿਆ ਦਾ ਕੀ ਫਾਇਦਾ ਨਿਕਲੂਗਾ?
ਜੀ ਜੀ। ਤੇ ਮੈਮ ਸਾਹਿਬ, ਉਹਨਾਂ ਨੇ ਇੱਕ ਗੱਲ ਕਹੀ ਹੈ ਪ੍ਰਧਾਨ ਜੀ ਨੇ, ਉਹ ਕਹਿੰਦੇ ਵੀ ਇੱਕ ਤਾਂ ਐਕਟ ਵੱਖਰੀ ਗੱਲ ਹੈ, ਪਰ ਫਿਰ ਵੀ ਅਸੀਂ ਲੋਕਾਂ ਦੇ ਸੁਝਾਅ ਜਿਹੜੇ ਹੈਗੇ ਨੇ, ਰਾਏ ਆ ਲੋਕਾਂ ਦੀ, ਕਿਉਂਕਿ ਸਮੇਂ ਦੇ ਹਾਣੀ ਬਣਨ ਦੇ ਲਈ ਜੋ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਲੋਕਾਂ ਦੇ ਜਿਵੇਂ ਕਈ ਵਾਰ ਜਦੋਂ ਕੋਈ ਆਪਾਂ ਕਿਸੇ ਨੂੰ ਸਿੰਘ ਸਾਹਿਬ ਲਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਉਹਨਾਂ ਦੇ ਲੋਕਾਂ ਦੇ ਇਤਰਾਜ਼ ਆਉਂਦੇ ਨੇ, ਵੀ ਇਸ ਕਰਕੇ ਸਮੇਂ ਦੇ ਹਾਣੀ ਬਣਨ ਦੇ ਲਈ ਲੋਕਾਂ ਦੇ ਸੁਝਾਅ ਵੀ ਜ਼ਰੂਰੀ ਹੈ।
ਇਹ ਨਹੀਂ ਸਮਝ 'ਚ ਆਈ ਮੈਨੂੰ ਗੱਲ।
ਤਾਂ ਇਸ ਕਰਕੇ ਪਰ ਸੁਝਾਅ ਹੋਣਗੇ, ਪਰ ਉਹ ਐਕਟ ਨਹੀਂ ਤੋੜ ਸਕਣਗੇ। ਸੁਝਾਅ ਵੱਖਰੀ ਗੱਲ ਹੈ ਤੇ ਐਕਟ ਜਿਹੜਾ ਹੈਗਾ ਉਹ ਆਪਣਾ ਕੰਮ ਕਰਦਾ ਰਹੇਗਾ।
ਖੈਰ ਇਹ ਉਹਨਾਂ ਐਕਟ ਪੜ੍ਹਿਆ ਹੋਣਾ, ਹੋ ਸਕਦਾ ਉਹਦੇ 'ਚ ਪਤਾ ਨਹੀਂ ਕੋਈ ਲਿਖਿਆ ਹੋਣਾ, ਕੋਈ ਮਜਬੂਰੀ ਵੀ ਹੋਣੀ ਆ, ਚਾਹੇ ਕੋਈ ਮੈਂ ਉਹਨੂੰ ਮੈਨੂੰ ਪਤਾ ਨਹੀਂ ਇਹਦੇ ਬਾਰੇ ਬਹੁਤਾ ਡਿਟੇਲ 'ਚ, ਕਿਉਂਕਿ ਕਾਨੂੰਨੀ ਤੌਰ 'ਤੇ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ।
ਜੀ ਜੀ ਜੀ, ਕਿਉਂਕਿ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਐਕਟ ਦੀ ਗੱਲ ਹੋ ਰਹੀ ਹੈ।
ਅੱਛਾ, ਐਕਟ ਦੀ ਠੀਕ ਆ।
ਜੀ ਜੀ ਜੀ
ਪਰ ਉਹ ਜੇ ਜੇ ਆਪਾਂ ਸਮੇਂ ਦਿਹਾੜੀ ਬਣਨਾ ਤੇ ਫਿਰ ਐਕਟ ਦੇ ਵਿੱਚ ਵੀ ਕੋਈ ਨਾ ਕੋਈ ਆਪਾਂ ਤਰਮੀਮ ਕਰਕੇ ਕੋਈ ਜਿਹੜੀ ਆ ਨਾ ਆਪਣਾ ਉਹਦੇ 'ਚ ਜਥੇਦਾਰ ਸਾਹਿਬਾਨ ਨੂੰ ਲਾਉਣ ਤੇ ਉਹਨਾਂ ਨੂੰ ਲਾਉਣ ਦਾ ਤੇ ਕੋਈ ਕਾਰਜ ਖੇਤਰ ਬਣਾਉਣਾ ਹੈ, ਤੇ ਉਹ ਸੁਝਾਅ ਜੇ ਆਉਣਗੇ ਫਿਰ ਉਹਨਾਂ ਦੇ ਅਨੁਸਾਰ ਕੋਈ ਨਾ ਕੋਈ ਤਾਂ ਕਰਨਾ ਪੈਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ।
ਜੀ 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 ਅਤੇ ਇੱਕ ਜੀ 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 ਜੀ
ਤੇ ਇਹ ਹੁਣ ਇਹ ਇਹ ਆ ਵੀ ਜੇ ਜੇ ਉਹਦੇ ਮੁਤਾਬਕ ਕਰ ਹੀ ਨਹੀਂ ਸਕਦੇ ਆਪਾਂ, ਤੇ ਫਿਰ ਆਪਾਂ ਨੂੰ ਸੁਝਾਅ ਵੀ ਲੈਣੇ ਜਿਹੜੇ ਮੇਰੇ ਖਿਆਲ ਦੇ ਵਿੱਚ ਮੈਂ ਹਾਸੋਹੀਣੀ ਵਾਲੀ ਗੱਲ ਹੋਊਗੀ।
ਜੀ।
ਇਹਦੇ ਵਾਸਤੇ ਪ੍ਰਧਾਨ ਜੀ ਨਾਲ ਵੀ ਗੱਲ ਕਰਾਂਗੇ ਔਰ ਐਕਟ 'ਚ ਵੀ ਵੇਖਾਂਗੇ ਵੀ ਕੀ ਇਹਦੇ 'ਚ ਜਥੇਦਾਰ ਸਾਹਿਬਾਨ ਦਾ ਬਾਰੇ ਆਪਾਂ ਕਰ ਸਕਦੇ ਹਾਂ ਜਾਂ ਕਹਿ ਸਕਦੇ ਹਾਂ, ਕਿਉਂਕਿ ਪਹਿਲਾਂ ਇਹ ਕਹਿੰਦੇ ਸੀ ਵੀ ਜਥੇਦਾਰ ਸਾਹਿਬਾਨ ਦਾ ਕੋਈ ਹੈ ਨਹੀਂ ਗਾ ਜਿਹੜਾ ਆਪਣਾ ਉਹਦੇ 'ਚ ਲਿਖਿਆ ਐਕਟ ਦੇ ਵਿੱਚ।
ਜੀ ਜੀ।
ਇਹ ਵੀ ਪਹਿਲਾਂ ਪਿਛਲੇ ਟਾਈਮ ਤੇ ਇੱਕ ਪਤਾ ਨਹੀਂ ਕਿਹੜੇ ਕੋਈ ਵਿਦਵਾਨ ਕਹਿ ਰਹੇ ਸੀਗੇ ਤੇ ਪਰ ਉਦੋਂ ਤੋਂ ਆਣ ਕੇ ਪਰੰਪਰਾ ਚੱਲੀ ਰਹੀ ਹੈ।
ਜੀ
ਕਈ ਪਰੰਪਰਾ ਜਿਹੜੀਆਂ ਨੇ ਚੱਲ ਜਾਂਦੀਆਂ ਨੇ, ਉਹਨਾਂ ਨੂੰ ਵੀ ਮਗਰੋਂ ਆਪਾਂ ਨੂੰ ਜਿਹੜਾ ਹੈ ਉਹ ਉਹ ਤੋਂ ਪਾਸੇ ਜਾਣਾ ਵੀ ਕਈ ਵਾਰ ਸਿੱਖ ਪੰਥ ਦੇ ਵਿੱਚ ਜਿਹੜੇ ਆ ਉਹ ਆਪਾਂ ਨੂੰ ਕਈ ਵਾਰ ਬੜਾ ਮੁਸ਼ਕਲ ਹੋ ਜਾਂਦਾ। ਇਸ ਕਰਕੇ ਸੁਝਾਅ ਵੀ ਲੈਣੇ ਚਾਹੀਦੇ ਆ ਤੇ ਮੌਕੇ ਦੇ ਹਾਣੀ ਬਣਨ ਵਾਸਤੇ ਜੇ ਉਹਦੇ 'ਚ ਕੋਈ ਕਰਨਾ ਪੈਂਦਾ ਹੈ ਤੇ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਸਿੰਘ ਸਾਹਿਬਾਨ ਨੂੰ ਜਿਸ ਤਰ੍ਹਾਂ ਲਾਹ ਦਿੰਦੇ ਆ, ਐਵੇਂ ਪੰਜ ਸੱਤ ਬੰਦੇ ਬਹਿ ਗਏ ਤੇ ਲਾ ਦਿੰਦੇ ਆ, ਉਹਦੇ ਵਾਸਤੇ ਸੁਝਾਅ ਵੀ ਸਾਰੀ ਜਥੇਬੰਦੀਆਂ ਦੇ ਹੋਣ ਪਿਆ।
ਜੀ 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 ਹੂੰ ਹੂੰ
ਚਾਰ ਪੰਜ ਤਿੰਨ ਨਾਂ ਉਹਨਾਂ ਨੇ ਫਾਈਨਲ ਕੀਤੇ ਆ ਤੇ ਉਹਦੇ 'ਚੋਂ ਜਿਹੜੀ ਫਲਾਣੀ ਹਸਤੀ ਆ ਜਾਂ ਦੋ ਲਾਉਣੇ ਆ ਜਾਂ ਤਿੰਨ ਲਾਉਣੇ ਆ ਜਾਂ ਇੱਕ ਲਾਉਣਾ, ਉਹਦੇ 'ਚ ਚੂਜ਼ ਕਰਕੇ ਫਿਰ ਉਹ ਲਾਏ ਜਾਣੇ ਜਿਹੜੇ ਆ ਨਾ, ਭਾਵੇਂ ਲਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਕੋਈ ਨਾ ਕੋਈ ਉਹਦੇ 'ਚ ਇਹ ਤਾਂ ਹੋਵੇ ਨਾ ਵੀ ਉਹ ਕੋਈ ਕੁਆਲੀਫਿਕੇਸ਼ਨ ਆ, ਕੋਈ ਤਜਰਬਾ, ਕੋਈ ਕਥਾ ਦਾ ਕੋਈ।
ਜੀ ਜੀ ਜੀ
ਹਾਂਜੀ
ਜੀ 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 ਅੱਛਾ ਮਤਲਬ ਇੱਕ ਹਰਿਆਣਾ ਦੇ ਨਾਲ ਜਿਹੜੀ
ਕੋਈ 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 ਸਾਡੇ ਖਾਲਸਾ ਪੰਥ ਦੇ ਵਿੱਚ ਨਾ ਕੁਰਬਾਨੀ ਵਾਲੇ ਲੋਕਾਂ ਨੂੰ ਵੀ ਵੇਖਿਆ ਜਾਂਦਾ ਹੈ, ਆਪਣਾ ਜਿਨ੍ਹਾਂ ਨੇ ਅਤੀਤ ਵਿੱਚ ਕਈ ਵਾਰ ਕੋਈ ਕੁਰਬਾਨੀਆਂ ਕੀਤੀਆਂ ਹੁੰਦੀਆਂ ਨੇ ਜਾਂ ਸ਼ਹੀਦੀਆਂ ਦਿੱਤੀਆਂ ਹੁੰਦੀਆਂ ਕਈਆਂ ਪਰਿਵਾਰਾਂ ਨੇ, ਇਹ ਸਾਰਾ ਕੁਛ ਉਹਦੇ 'ਚ ਵੇਖਣਾ ਪੈਂਦਾ ਹੈ ਤੇ ਤਾਂ ਕਰਕੇ ਹੀ ਕੌਮੀ ਫੈਸਲੇ ਹੋ ਸਕਦੇ ਆ।
ਜੀ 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 ਜੀ
ਤੇ ਜੇ ਇਸ ਤਰ੍ਹਾਂ ਫੜ ਕੇ ਉੱਥੋਂ ਲਾ ਤਾ, ਇਹਨੂੰ ਲਾ ਤਾ, ਤੇ ਉਹ ਕੌਮੀ ਫੈਸਲੇ ਨਹੀਂ ਹੁੰਦੇ, ਫਿਰ ਸਾਡੀ ਕੌਮ 'ਚ ਦੁਬਿਧਾ ਪੈ ਜਾਂਦੀ ਹੈ ਉਹਦੇ ਨਾਲ। ਉਹ ਦੁਬਿਧਾ 'ਚੋਂ ਕੱਢਣ ਵਾਸਤੇ ਹੀ ਤਾਂ ਸਾਰਾ ਵਿਧੀ ਵਿਧਾਨ ਜਿਹੜਾ ਹੈ ਆਪਾਂ ਇਹ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਸੀ ਬਣੂਗਾ, ਔਰ ਸਿੱਖ ਜਥੇਬੰਦੀਆਂ ਵੀ ਇਹ ਕਹਿ ਰਹੀਆਂ ਨੇ ਵੀ ਬਣਨਾ ਚਾਹੀਦਾ ਹੈ।
ਜੀ
ਮੈਂ ਵੀ ਬੇਨਤੀ ਕਰਦਾ ਹੈ ਵੀ ਇਹਦੇ ਲਈ ਕੋਈ ਸਾਰਥਕ ਹੱਲ ਲੱਭ ਕੇ ਤੇ ਇਹ ਵਧੀਆ ਤਰ੍ਹਾਂ ਇਹਦੀ ਚੋਣ ਹੋਣੀ ਚਾਹੀਦੀ ਆ ਤੇ ਵਧੀਆ ਤਰ੍ਹਾਂ ਜਦੋਂ ਉਹ ਇੱਥੋਂ ਰਿਟਾਇਰ ਹੋ ਕੇ ਜਾਣ, ਉਹਨਾਂ ਨੂੰ ਸਤਿਕਾਰ ਨਾਲ ਘਰ ਆਪਣੇ ਜਿਹੜਾ ਉਹ ਭੇਜਣਾ ਚਾਹੀਦਾ।
ਜੀ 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 ਮੈਮ ਸਾਹਿਬ, ਇੱਕ ਹਰਿਆਣਾ ਕਮੇਟੀ ਦੇ ਨਾਲ ਮੁੜ ਤੋਂ ਜਿਹੜੀ ਟਕਰਾਅ ਦੀ ਸਥਿਤੀ ਬਣਦੀ ਜਾ ਰਹੀ ਹੈ Meeri Peeri College ਨੂੰ ਲੈ ਕੇ। ਹਰਿਆਣਾ ਕਹਿੰਦਾ ਸਾਡਾ, ਸਾਡੇ ਅਧਿਕਾਰ ਖੇਤਰ 'ਚ ਹੈ, ਹਰਿਆਣੇ 'ਚ ਪੈਂਦਾ, ਸਾਡੀ ਜ਼ਮੀਨ ਹੈ। SGPC ਕਹਿੰਦੀ ਹੈ ਕਿ ਅਸੀਂ ਅੱਠ ਕਰੋੜ ਰੁਪਏ ਇੱਕ ਸਾਲ ਦਾ ਦਿੰਦੇ ਹਾਂ ਤੇ ਜ਼ਮੀਨ SGPC ਦੇ ਨਾਂ ਤੇ ਹੈ, ਉਹ ਸਾਡਾ ਹੈ। ਹੁਣ ਕੀ ਲੱਗਦਾ ਕਿ ਇਸ ਟਕਰਾਅ ਦੀ ਸਥਿਤੀ ਹੈ ਜਿਹੜੀ ਇਹ ਬਣਨ ਤੋਂ ਕਿਵੇਂ ਬਚਾਇਆ ਹੋ ਬਚਾਅ ਹੋ ਸਕਦਾ?
ਇਹ ਹੋ ਸਕਦਾ ਸੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿੱਦਣ ਇੱਥੇ ਇਹ ਆਏ ਸੀ ਨਾ ਹਰਿਆਣਾ ਕਮੇਟੀ ਵਾਲੇ,
ਜੀ,
ਉੱਦਣ ਉਹਨਾਂ ਦਾ ਸਤਿਕਾਰ ਨਹੀਂ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਮੈਂ ਉੱਥੇ ਸਗੋਂ ਗਿਆ ਸੀ ਤੇ ਮੈਂ ਕਿਹਾ ਵੀ ਸੀ ਇੱਕ ਦੋ ਥਾਵਾਂ ਤੇ ਵੀ ਉਹ ਆਉਣਾ ਹੈ ਔਰ ਉਹਨਾਂ ਦਾ ਸਤਿਕਾਰ ਮਾਣ ਕਰਨਾ ਸਾਡੀ ਡਿਊਟੀ ਬਣਦੀ ਸੀ ਵੈਸੇ, ਕਿਉਂਕਿ ਜੇ ਉਹ ਅੱਡ ਹੋਈ ਆ ਤੇ ਉਹ ਵਿਰਕ ਦਾ ਕਰਕੇ ਹੋਈ ਆ।
ਜੀ ਜੀ ਜੀ
ਜਿਹੜਾ ਸੀਨੀਅਰ ਮੀਤ ਪ੍ਰਧਾਨ ਬਿਨਾਂ ਕਿਸੇ ਚੁਣਿਆ ਤੋਂ ਉਹਨੂੰ ਨੋਮੀਨੇਟ ਕਰਕੇ ਬਣਾਉਂਦੇ ਰਹੇ, ਬਾਦਲ ਪਰਿਵਾਰ ਦੇ ਨੇੜੂ ਦਾ ਉਹ ਰਿਸ਼ਤੇਦਾਰ ਸੀ, ਉਹਦੇ ਕਰਕੇ ਉਹ ਜਿਹੜੀ ਕਮੇਟੀ ਬਣੀ ਆ।
ਜੀ।
ਤੇ ਫਿਰ ਅਸੀਂ ਆਖ ਦਿੰਦੇ ਆ ਜੀ ਇਹ ਭਾਰਤੀ ਜਨਤਾ ਪਾਰਟੀ ਨੇ ਬਣਾਤੀ ਆ ਜਾਂ ਕਾਂਗਰਸ ਨੇ ਬਣਾਤੀ, ਮਾੜੀ ਗੱਲ ਹੋਈ ਆ, ਨਹੀਂ ਸੀ ਬਣਨੀ ਚਾਹੀਦੀ ਜੀ, ਕੋਈ ਦੋ ਰਿਆ ਨਹੀਂ ਹੈਗੀਆਂ, ਕਿਉਂਕਿ ਖਾਲਸਾ ਪੰਥ ਜਿਹੜਾ ਇਕੱਠਾ ਰਹੂਗਾ ਤੇ ਸ਼ਕਤੀ ਬਣੀ ਰਹੂਗੀ।
ਜੀ।
ਲੇਕਿਨ ਬਣ ਗਈ ਹੁਣ, ਬਣਨ ਤੋਂ ਬਾਅਦ ਜਦੋਂ ਇੱਥੇ ਆਏ ਸੀ ਸਾਡਾ ਫਰਜ਼ ਬਣਦਾ ਸੀ ਉਹਨਾਂ ਦਾ ਸਰੋਪੇ ਦਿੰਦੇ, ਸਤਿਕਾਰ ਕਰਦੇ।
ਜੀ।
ਮੈਂ ਉਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਜਿੰਨਾ ਕਰ ਸਕਦਾ ਹੈ, ਕਿਉਂਕਿ ਇਹ ਅੰਦਰੋਂ ਦਾ ਸਰੋਪਾ ਵੀ ਨਹੀਂ ਦਿੱਤਾ ਗਿਆ ਤੇ ਨਾ ਇੱਥੇ ਆਪਣੇ ਇਨਫੋਰਮੇਸ਼ਨ ਦਫ਼ਤਰ 'ਚ ਉਹਨਾਂ ਨੂੰ ਕੋਈ ਸਰੋਪਾ ਦਿੱਤਾ ਗਿਆ।
ਜੀ, ਜੀ।
ਮੈਂ ਆਪਦੇ ਕੋਲੋਂ ਦੋ ਫੋਟੋ ਮੰਗਵਾ ਕੇ ਤੇ ਕੋਲੋਂ ਸਰੋਪੇ ਉਹਨਾਂ ਦੇ ਗਲ 'ਚ ਦੋ ਦਸ ਬਾਰਾਂ ਪਾਏ ਸੀ।
ਜੀ।
ਤਾਂ ਮੈਂ ਸਮਝਦਾ ਵੀ ਜੇ ਉਹਨਾਂ ਦਾ ਸਤਿਕਾਰ ਮਾਣ ਆਪ ਦੀ ਇੱਕ ਰੱਖਣ ਤੇ ਇਹੋ ਜਿਹੀਆਂ ਗੱਲਾਂ ਸ਼ਾਇਦ ਨਹੀਂ ਆਉਣੀਆਂ ਜਿਹੜੀਆਂ ਆ ਰਹੀਆਂ ਨੇ।
ਜੀ,
ਟਕਰਾਅ ਦੀ ਨੀਤੀ ਨਹੀਂ ਹੋਣੀ ਚਾਹੀਦੀ।
ਜੀ ਜੀ Meeri Peeri
ਨਹੀਂ ਹੋਣੀ ਚਾਹੀਦੀ। ਬਣਦਾ ਸਤਿਕਾਰ ਉਹਨਾਂ ਨੂੰ ਬਣਦਾ ਸਤਿਕਾਰ ਦੇਣਾ ਚਾਹੀਦਾ ਸੀ ਉਦਣ।
ਜੀ ਜੀ, ਮਤਲਬ ਕੀ ਲੱਗਦਾ ਕਿ Meeri Peeri College ਜਿਹੜਾ ਉਹ SGPC ਨੂੰ ਆਉਣਾ ਚਾਹੀਦਾ ਜਾਂ ਆਪਾਂ ਨੂੰ ਹਰਿਆਣਾ ਨੂੰ ਛੱਡ ਦੇਣਾ ਚਾਹੀਦਾ, ਜਿਸ ਤਰ੍ਹਾਂ ਆਪਾਂ ਦੂਜੇ ਕਾਲਜ ਛੱਡੇ ਆ?
ਮੈਂ ਬੇਨਤੀ ਇਹੋ ਕਰਨੀ ਚਾਹੁੰਦਾ, ਉਹ ਗੱਲ ਤਾਂ ਉਹੀ ਆ, ਪਹਿਲਾਂ ਗੁਰਦੁਆਰੇ ਸਾਹਿਬਾਨ ਜਿਹੜੇ ਸੀ ਉਹਨਾਂ ਦਾ ਵੀ ਆਪਣਾ ਰੌਲਾ ਸੀ ਉੱਧਰ ਉੱਧਰ ਹੀ ਹੁਣ ਮੈਨੂੰ ਨਹੀਂ ਇਹਦੇ 'ਚ ਪਤਾ ਵੀ ਸ਼੍ਰੋਮਣੀ ਗੁਰਦੁਆਰਾ, ਕਿਉਂਕਿ ਸਾਨੂੰ ਉਸ ਦਾਇਰੇ 'ਚ ਸ਼੍ਰੋਮਣੀ ਕਮੇਟੀ ਵਾਲੇ ਦੇ ਵਿੱਚ ਜਿਹੜਾ ਡੂੰਘਾ ਦਾਇਰਾ ਸੀ ਉਹਦੇ 'ਚ ਬਾਦਲ ਪਰਿਵਾਰ ਨੇ ਸਾਨੂੰ ਨਹੀਂ ਆਉਣ ਦਿੱਤਾ ਕਦੇ ਵੀ।
ਜੀ। ਜੀ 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 ਜੀ।
ਤੇ ਸਾਨੂੰ ਉੱਥੋਂ ਦੀ ਗੁੰਝਲ ਦਾ ਪਤਾ ਹੀ ਨਹੀਂ ਗਾ ਵੀ ਇਹ ਉੱਥੇ ਹਰਿਆਣੇ ਵਿੱਚ ਜਿਹੜਾ ਬਣਿਆ ਹਸਪਤਾਲ ਹੈ ਤੇ ਮੀਰੀ ਪੀਰੀ ਅਕੈਡਮੀ ਹੈ ਤੇ ਹੋਰ ਹੈ ਉਹ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਟਿਕਟ ਚਲਾਉਂਦੀ ਰਹੀ ਆ ਤੇ ਇਹੋ ਹੀ ਚਲਾਉਂਦੇ ਹੋਣੇ ਆ, ਮੇਰੇ ਖਿਆਲ ਸ਼੍ਰੋਮਣੀ ਕਮੇਟੀ ਹੀ ਚਲਾਉਂਦੀ ਹੋਊਗੀ।
ਜੀ, ਜੀ।
ਉਹ ਮੈਂ ਇਹਨਾਂ ਨੂੰ ਇਹ ਸੁਝਾਅ ਦਊਂਗਾ ਧਾਮੀ ਸਾਹਿਬ ਨੂੰ
ਜੀ
ਵੀ ਨਾ ਉਹਨਾਂ ਬੈਠ ਕੇ ਇਹਦਾ ਮਸਲਿਆਂ ਨੂੰ ਹੱਲ ਕਰੋ। ਜੇ ਫੇਰ ਲੜਦੇ ਰਹੇ ਤੇ ਜਿਹੜੀ ਅੱਗੇ ਜਿਸ ਤਰ੍ਹਾਂ ਦਿੱਲੀ ਕਮੇਟੀ ਇਹਨਾਂ ਤੋਂ ਪਾਸੇ ਚਲੀ ਗਈ ਜਾਂ ਪਰਲੀ ਚਲੀ ਗਈ ਆ ਪਟਨਾ ਸਾਹਿਬ ਵਾਲੀ, ਅਸੀਂ ਸਾਰਿਆਂ ਨਾਲ ਲੜਦੇ ਗਏ ਤੇ ਅਸੀਂ ਲੱਗ ਥਲੱਗ ਤਾਂ ਅੱਗੇ ਹੀ ਹੋ ਗਏ ਆ, ਕਿਉਂਕਿ ਹੋਇਆ ਬਾਦਲ ਪਰਿਵਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹਨੂੰ ਰਿਪਰੈਜ਼ੈਂਟ ਕਰਦਾ ਸੀ।
ਜੀ ਜੀ, ਜੀ ਜੀ।
ਤੇ ਮੈਂ ਧਾਮੀ ਸਾਹਿਬ ਨੂੰ ਮੇਰਾ ਸੁਝਾਅ ਹੈ, ਪਤਾ ਨਹੀਂ ਚੰਗਾ ਲੱਗੇ ਕਿ ਨਾ ਲੱਗੇ, ਕਿਉਂਕਿ ਚੰਗਾ ਲੱਗਦਾ ਤੇ ਉਧਰ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਸੀ ਉਹਨਾਂ ਨੂੰ ਆਇਆਂ ਦਾ।
ਜੀ ਜੀ।
ਤੇ ਉਹਨਾਂ ਨਾਲ ਮਿਲ ਬੈਠ ਕੇ ਤੇ ਇਹ ਸਾਰਾ ਮਸਲਾ ਜਿਹੜਾ ਹੈ ਇਹਨੂੰ ਵਿਚਾਰ ਕੇ ਇਹਦਾ ਕੋਈ ਸਹੀ ਹੱਲ ਜਿਹੜਾ ਹੈ ਉਹ ਕੱਢਣਾ ਚਾਹੀਦਾ, ਨਾ ਕਿ ਕੋਰਟਾਂ ਕਚਹਿਰੀਆਂ 'ਚ ਜਾਊਗਾ ਫਿਰ ਉਹ ਲਮਕਿਆ ਰਹੂਗਾ, ਫਿਰ ਇੱਕ ਦੂਜੇ ਦਾ ਕੁੜੱਤਣ ਬਣੀ ਰਹੂਗੀ। ਅਸੀਂ ਅੱਗੇ ਸਿੱਖ ਥੋੜ੍ਹੀ ਗਿਣਤੀ 'ਚ ਹੈਗੇ ਆ ਇਹ ਆਪਣੇ ਹਿੰਦੁਸਤਾਨ 'ਚ, ਪੰਜਾਬ 'ਚ, ਤੇ ਸਾਡੇ ਨਾਲ ਥਾਂ ਥਾਂ ਤੇ ਵਧੀਕੀਆਂ ਹੋ ਰਹੀਆਂ ਨੇ, ਸਾਡੇ ਸਿੰਘ ਅੰਦਰ ਨੇ, ਸਾਡੀ ਕੋਈ ਸੁਣਦਾ ਨਹੀਂ ਗਾ ਇਹ ਵੇਲੇ ਕੋਈ ਵੀ।
ਜੀ।
ਸੋ ਦਿਨ ਦਿਹਾੜੇ ਕਈ ਵਾਰ ਸਾਡੇ ਨੌਜਵਾਨਾਂ ਨੂੰ ਵੀ ਆ ਕੁੱਟਿਆ ਜਾਂਦਾ ਮੁਕਤਸਰ ਦੇ ਵਿੱਚ, ਆ ਵੇਖੋ ਕੀ ਘਟਨਾ ਹੋਈ ਇੱਕ।
ਬਿਲਕੁਲ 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 ਬਿਲਕੁਲ।
ਰਾਜੋਆਣਾ ਸਾਹਿਬ ਉੱਥੇ ਫਾਂਸੀ ਦੇ ਫੰਦੇ ਤੇ ਵਿਚਾਰੇ ਅਜੇ ਹੈਗੇ ਨੇ ਔਰ ਇਸੇ ਤਰ੍ਹਾਂ ਸਾਡੇ ਵਾਰਾ ਸਾਹਿਬ ਤੇ ਹੋਰ ਪ੍ਰੋਫੈਸਰ ਦਵਿੰਦਰਪਾਲ ਸਿੰਘ, ਗੁਰਦੀਪ ਸਿੰਘ ਖਹਿੜਾ, ਉਹ ਸਾਰੇ ਸਾਡੇ ਗੱਲ ਤਾਂ ਹੁਣ ਸਾਡੀ ਕੋਈ ਸੁਣਦਾ ਨਹੀਂ, ਕਿਉਂਕਿ ਸਾਡੀ ਸ਼ਕਤੀ ਜਿਹੜੀ ਸੀ ਉਹ ਖਿੰਡ ਪੁੰਡ ਗਈ ਆ।
ਜੀ। ਜੀ ਜੀ।
ਤੇ ਮੈਂ ਇੱਕ ਇਹ ਵੀ ਸੁਝਾਅ ਦੇਣਾ ਚਾਹੁੰਦਾ ਖਾਲਸਾ ਪੰਥ ਨੂੰ ਵੀ ਆਪਾਂ ਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਦੋ ਤਰੀਕ ਨੂੰ ਆਏ ਨੇ ਉਹਦੇ ਮੁਤਾਬਕ ਸਾਨੂੰ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਤੇ ਪੰਥਕ ਸ਼ਕਤੀ ਨੂੰ ਜਿਹੜਾ ਹੈ ਵਧਾਉਣਾ ਚਾਹੀਦਾ ਹੈ ਔਰ ਏਕਤਾ ਕਰਨੀ ਚਾਹੀਦੀ ਹੈ ਔਰ ਇੱਕ ਹੋਣਾ ਚਾਹੀਦਾ। ਇੱਕ ਹੋਵਾਂਗੇ ਤੇ ਖਾਲਸਾ ਪੰਥ ਦੀ ਸ਼ਕਤੀ ਜਿਹੜੀ ਉਹ ਬਣੂਗੀ।
ਠੀਕ ਹੈ, ਠੀਕ ਹੈ ਬ੍ਰੈਂਡ ਸਾਹਿਬ, ਧੰਨਵਾਦ, ਧੰਨਵਾਦ, ਬਹੁਤ ਧੰਨਵਾਦ। ਦੇਖੋ, ਉਹਨਾਂ ਨੇ ਸਿੱਧੇ ਕਿਹਾ ਕਿ ਜਿਹੜਾ Meeri Peeri College ਹੈ ਉਹ ਬੈਠ ਕੇ ਨਿਬੇੜਨਾ ਚਾਹੀਦਾ। ਉਹਨਾਂ ਨੇ ਇੱਕ ਵੱਡੀ ਗੱਲ ਇਹ ਵੀ ਉਠਾਈ ਹੈ ਕਿ ਜਦੋਂ ਹਰਿਆਣਾ ਕਮੇਟੀ ਹੋਂਦ 'ਚ ਆਈ ਜਾਂ ਹੁਣ ਜਿਹੜੀ ਦੁਬਾਰਾ ਵੋਟਾਂ ਤੋਂ ਪੈਣ ਤੋਂ ਪਹਿਲਾਂ ਜਦੋਂ ਪ੍ਰਧਾਨਗੀ ਜਗਦੀਸ਼ ਸਿੰਘ ਝਿੰਡਾ ਬਣੇ, ਤਾਂ ਪੂਰੀ ਜਦੋਂ ਕਮੇਟੀ ਦਰਬਾਰ ਸਾਹਿਬ ਨਤਮਸਤਕ ਹੋਣਾ ਹੀ ਤਾਂ ਉਹਦਾ ਸਤਿਕਾਰ ਨਹੀਂ ਕੀਤਾ ਗਿਆ।
ਹਾਂ ਬਿਲਕੁਲ ਕੀਤਾ, ਬਿਲਕੁਲ ਠੀਕ ਹੈ, ਬਣਦਾ ਸੀ,
ਠੀਕ ਹੈ, ਸਤਿਕਾਰ ਕਰਨਾ ਬਣਦਾ ਸੀ। ਜਿਹੜਾ ਤੁਹਾਡਾ ਆਪਸੀ ਰਾਜਨੀਤਿਕ ਮਤਭੇਦ ਹੈਗੇ ਨੇ ਉਹ ਇੱਕ ਅਲੱਗ ਗੱਲ ਹੈ, ਪਰ ਜਦੋਂ ਕੋਈ ਕਮੇਟੀ ਦਰਬਾਰ ਸਾਹਿਬ ਆਈ ਹੈ ਤਾਂ ਉਹਨਾਂ ਦਾ ਸਤਿਕਾਰ ਕਰਨਾ ਬਣਦਾ ਸੀਗਾ।
ਬਣਦਾ
ਤਾਂ ਆਪਾਂ ਇੱਕ ਵਾਰੀ ਜਿਹੜੇ ਅਕਾਲੀ ਦਲ ਦੇ ਆਗੂ ਹੈਗੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹ ਕੀ ਕਹਿੰਦੇ ਨੇ Meeri Peeri College ਨੂੰ ਲੈ ਕੇ, ਆਪਾਂ ਉਸ ਤੇ ਵੀ ਇੱਕ ਵਾਰ ਦੇਖਦੇ ਹਾਂ ਕੀ ਕਹਿੰਦੇ ਨੇ ਉਹ। ਹਰਿਆਣਾ ਕਮੇਟੀ ਤੇ ਪੰਜਾਬ ਦੇ SGPC ਦੋਨੋਂ ਦੇ ਇੱਕ Meeri Peeri College ਨੂੰ ਲੈ ਕੇ ਟਕਰਾਅ ਵੱਧਦਾ ਜਾ ਰਿਹਾ। ਅੱਜ ਅੰਤਰਿਮ ਕਮੇਟੀ 'ਚ ਫੈਸਲਾ ਹੋਇਆ ਕਿ ਅਸੀਂ ਅੱਠ ਕਰੋੜ ਇੱਕ ਸਾਲ ਦਾ ਦਿੰਦੇ ਹਾਂ, ਉਹ ਕਾਲਜ ਸਾਡਾ, ਅਸੀਂ ਕਿਸੇ ਹਾਲਤ 'ਚ ਕਬਜ਼ਾ ਨਹੀਂ ਹੋਣ ਦੇਵਾਂਗੇ।
ਦੇਖੋ, ਇਹ ਕਹਿਣਾ ਗਲਤ ਆ ਉਹਨਾਂ ਦਾ। ਮੈਂ ਸਮਝਦਾ ਜੇ ਬਾਕੀ ਗੁਰਦੁਆਰਾ ਸਾਹਿਬਾਨ ਛੱਡਤੇ, ਬਾਕੀ ਕਾਲਜ ਛੱਡਤੇ, ਬਾਕੀ ਸਕੂਲ ਛੱਡਤੇ, ਤੇ ਹੁਣ Meeri Peeri College ਰੱਖ ਕੇ SGPC ਕਲੇਮ ਕਰੇ, ਸਿਰਫ ਉਹਦੇ ਟਰਸਟੀ ਸਰ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਪਰਿਵਾਰ ਆ, ਇਹ ਤਾਂ ਚੰਗੀ ਗੱਲ ਨਹੀਂ ਹੈ।
ਛੱਡ ਦੇਣਾ ਚਾਹੀਦਾ, ਛੱਡ ਦੇਣਾ ਚਾਹੀਦਾ।
ਸੋ ਮੈਂ ਸਮਝਦਾ ਕਿ ਮਤਲਬ ਜੇ ਬਾਕੀ ਗੁਰਦੁਆਰਾ ਉੱਥੋਂ ਦਾ ਪ੍ਰਬੰਧ ਜਿਹੜਾ, ਉੱਥੋਂ ਦੀ ਭੇਟਾ ਜਿਹੜੀ ਆ ਹਰਿਆਣੇ ਦੇ ਗੁਰਦੁਆਰੇ ਤੇ ਹਰਿਆਣੇ ਦੀਆਂ ਸੰਸਥਾਵਾਂ ਤੇ ਲਾਈ ਜਾਂਦੀ ਆ, ਤੇ SGPC ਤਾਂ ਆਪਣੇ ਕਾਲਜ ਨਹੀਂ ਸੰਭਾਲੇ ਜਾ ਰਹੇ, ਆਪਣੇ ਸਕੂਲ ਨਹੀਂ ਸੰਭਾਲੇ ਜਾ ਰਹੇ, ਪੰਜਾਬ ਦੇ ਹੀ ਸੰਭਾਲ ਲੈਣੇ। ਤੇ ਉਹ ਮਦਦ ਕਰਨੀ ਹੈ ਕਿਸੇ ਦੀ ਕਰਨ, ਜੀ ਸਦਕੇ ਕਰਨ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਹਿੰਦੇ ਹੈ ਵੀ ਜੇਕਰ ਅਸੀਂ ਸਾਰੇ ਗੁਰਧਾਮ ਦੇਤੇ, ਸਾਰੇ ਅਦਾਰੇ ਦੇਤੇ, ਤੇ ਉਹ ਕਹਿੰਦਾ Meeri Peeri College ਵੀ ਦੇ ਦਿਓ।
ਹੂੰ ਹਾਂ ਠੀਕ ਹੈ, ਉਹਨਾਂ ਦੀ ਗੱਲ ਬਿਲਕੁਲ।
ਠੀਕ ਹੈ, ਵੀ ਜਦ ਕਾਲਜ ਕਿਉਂ ਰੱਖਿਆ? ਕੀ SGPC ਹਰਿਆਣੇ 'ਚ ਜਾ ਕੇ ਕਾਲਜ ਚਲਾਏਗੀ?
ਹੂੰ
ਠੀਕ ਹੈ, ਜਿਹੜੀ ਗੱਲ ਜ਼ਮੀਨ ਦੀ ਕਹੀ ਜਾ ਰਹੀ ਹੈ, ਦੇਖੋ ਕੱਲ੍ਹ ਇਹ ਮਾਮਲਾ ਕੋਰਟ 'ਚ ਵੀ ਜਾਣਾ, ਇਹ ਹਾਈ ਕੋਰਟ ਜਾਣਾ, ਸੁਪਰੀਮ ਕੋਰਟ ਜਾਣਾ, ਪਹਿਲਾਂ ਵੀ ਅਦਾਲਤਾਂ 'ਚ ਮਾਮਲੇ ਗਏ ਆ।
ਬਿਲਕੁਲ
ਤਾਂ ਮੈਨੂੰ ਲੱਗਦਾ ਵੀ ਅਦਾਲਤ ਦੇ ਵਿੱਚ ਵੀ ਫੈਸਲਾ ਇਹੀ ਹੋ ਸਕਦਾ ਵੀ ਜੇਕਰ ਪਹਿਲਾਂ ਜਿਹੜੀਆਂ ਉੱਥੇ ਜਗ੍ਹਾ ਹੈਗੀਆਂ, ਕਾਲਜ ਨੇ, ਅਦਾਰੇ ਆ, ਉਸ ਕਮੇਟੀ ਹੋਂਦ 'ਚ ਆਉਣ ਤੋਂ ਪਹਿਲਾਂ ਉਹ SGPC ਦੇ ਨਾਂ ਤੇ ਸੀ ਤੇ ਅੱਜ ਉਹ ਹਰਿਆਣਾ ਕਮੇਟੀ ਦੇ ਨਾਂ ਤੇ ਚਲੇ ਗਏ, ਤੇ ਫਿਰ ਇਹ ਜ਼ਮੀਨ ਵੀ ਜਿਹੜੀ ਆਟੋਮੈਟਿਕ ਹਰਿਆਣਾ ਕਮੇਟੀ ਦੇ ਨਾਂ ਤੇ ਚਲੀ ਜਾਣੀ ਆ।
ਹੂੰ ਬਿਲਕੁਲ। ਇਹ ਇੱਕ ਕਿਰਪਾਨਾ ਜੀ ਹੋਰ ਵੀ ਜਿਹੜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਤੁਸੀਂ ਗੱਲ ਕਰ ਰਹੇ ਹੋ, ਜਗਦੀਸ਼ ਸਿੰਘ ਝਿੰਡਾ, ਮੇਰੀ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਵੀ ਹੋਈ ਹੈ ਕਿ ਉਹਦੇ ਵਿੱਚ ਕੀ ਪ੍ਰੋਜੈਕਟ ਚੱਲੇਗਾ, ਤੁਸੀਂ ਕੀ ਚਲਾਓਗੇ।
ਹੂੰ ਹੂੰ
ਤਾਂ ਉਹਨਾਂ ਨੇ ਕੁਝ ਜਿਹੜੀ ਗੱਲਾਂ ਬਾਤਾਂ ਨੇ ਉਹ ਸਾਡੇ ਨਾਲ ਸਾਂਝੀਆਂ ਵੀ ਕੀਤੀਆਂ ਨੇ। ਜਿਹੜਾ ਤੁਸੀਂ Meeri Peeri College ਦੀ ਗੱਲ ਕਰ ਰਹੇ ਹੋ, ਉਹਨਾਂ ਨੇ ਕਿਹਾ ਕਿ ਉੱਥੇ ਅਸੀਂ ਇੱਕ ਹਸਪਤਾਲ ਬਣਾਵਾਂਗੇ ਜਾਂ ਹੋਰ ਵੀ ਬੜਾ ਕੁਝ ਜ਼ਿਕਰ ਕੀਤਾ।
ਹੂੰ ਆਪਾਂ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿੰਦੇ ਹਾਂ ਉਹਨਾਂ ਨੇ ਕੀ ਕਿਹਾ।
ਬਿਲਕੁਲ ਬਿਲਕੁਲ।
ਮੀਰੀ ਪੀਰੀ ਸਾਡਾ ਜੀਟੀ ਰੋਡ ਤੇ ਇੱਕ ਐਸਾ ਇੰਸਟੀਚਿਊਟ ਹੈਗਾ ਮੈਡੀਕਲ ਦਾ, ਮੈਡੀਕਲ ਕਾਲਜ ਅਜੇ ਬਣਨਾ ਹੈ। ਜੇ ਉਹ ਮੈਡੀਕਲ ਕਾਲਜ ਬਣਦਾ ਹੈ ਤੇ ਇੱਥੇ ਦੇ ਏਰੀਏ ਦੇ ਲੋਕਾਂ ਨੂੰ, ਬੱਚਿਆਂ ਨੂੰ, ਮਤਲਬ ਸੱਠ ਸੱਤਰ ਸੀਟਾਂ ਦਾ ਉੱਥੇ ਹੈਗਾ। ਜੇ ਸਰਕਾਰ ਸਾਡੇ ਨਾਲ ਹੈ ਤੇ ਉੱਥੇ ਮੈਡੀਕਲ ਕਾਲਜ ਜਲਦ ਬਣ ਸਕਦਾ।
ਮੈਡੀਕਲ ਕਾਲਜ ਦੀ ਗੱਲ ਕਹੀ ਹੈ, ਕੋਈ ਕੀ ਪਲਾਨ ਕੀ ਹੈ ਮੈਡੀਕਲ? ਕਿਉਂਕਿ ਨਾ ਸਿੱਖਿਆ ਸਭ ਤੋਂ ਜ਼ਰੂਰੀ ਹੈ, ਕਹਿੰਦੇ ਜੇ ਸਿੱਖਿਆ ਮਿਲੇਗੀ ਤਾਂ ਪਰਿਵਾਰ ਤੰਦਰੁਸਤ ਹੋਏਗਾ ਤੇ ਅੱਗੇ ਜਿਹੜਾ ਪਰਿਵਾਰ ਫੁੱਲੇਗਾ ਵੀ, ਵਧੇਗਾ ਵੀ ਤੇ ਆਪਣੀ ਜਿਹੜੀ ਕਮਾਈ ਆ ਉਹ ਕਰ ਸਕੇਗਾ। ਕੀ ਇਸ ਨੂੰ ਲੈ ਕੇ ਕੀ ਪਲਾਨ ਹੈ ਤੁਹਾਡੇ?
ਇਸ ਤਰ੍ਹਾਂ ਜੀ ਮੈਨੂੰ ਤੇ ਤੇਈ ਤਰੀਕ ਨੂੰ ਪ੍ਰਧਾਨ ਥਾਪਿਆ ਗਿਆ।
ਹੂੰ
ਮੈਂ ਅੱਜ ਤੇਈ ਤੋਂ ਲੈ ਕੇ ਅੱਠ ਦਿਨ ਉਹ ਤੇ ਅੱਜ ਇਹ ਨੌਂ ਤਰੀਕ, ਦਸ ਤਰੀਕ ਹੈ, ਇਹ ਅਠਾਰਾਂ ਦਿਨ ਹੋਏ ਨੇ।
ਹੂੰ ਹੂੰ
ਅਠਾਰਾਂ ਦਿਨਾਂ ਦੇ ਵਿੱਚ ਮੈਂ ਪਹਿਲਾ ਕੰਮ ਹੀ ਦੋਵਾਂ ਸੀਐਮ ਨੂੰ ਮਿਲਿਆ, ਸੀਐਮ ਨਾਇਬ ਸਿੰਘ ਸੈਣੀ ਨੂੰ ਮਿਲਿਆ, ਉਹਦੇ ਅੱਗੇ ਮੈਡੀਕਲ ਕਾਲਜ ਦੀ ਗੱਲ ਰੱਖੀ। ਉਸ ਤੋਂ ਬਾਅਦ ਮੈਂ ਖੱਟਰ ਸਾਹਿਬ ਨੂੰ ਮਿਲਿਆ, ਜਿਹੜੇ ਸੈਂਟਰ ਦੇ ਵਜ਼ੀਰ ਨੇ, ਉਹਨਾਂ ਅੱਗੇ ਵੀ ਗੱਲ ਰੱਖੀ। ਮੈਂ ਮੈਡੀਕਲ ਕਾਲਜ ਦਾ ਦੋ ਵਾਰਾਂ ਦੌਰਾ ਕਰਕੇ ਨਿਰੀਖਣ ਕਰਕੇ ਆਇਆ ਵਾਂ, ਦੌਰਾ ਕਰਕੇ ਆਇਆ ਵਾਂ, ਉਹਨਾਂ ਨੂੰ ਵੀ ਗੱਲ ਰੱਖੀ। ਉਹ ਕਹਿਣ ਲੱਗੇ ਕਿ ਇਹ ਦੋ ਸਾਲ ਲੱਗਣਗੇ ਇਹਨੂੰ ਚਲਾਉਣ ਵਾਸਤੇ, ਕਿਉਂਕਿ ਮੈਡੀਕਲ ਕਾਲਜ ਚਲਾਉਣ ਵਾਸਤੇ ਇੱਕ ਰਿਕੁਆਇਰਮੈਂਟ ਹੁੰਦੀ ਕਿ ਪਹਿਲਾਂ ਦੋ ਸਾਲ ਹਸਪੀਟਲ ਚਲਾਉਣਾ ਪੈਂਦਾ, ਉਹਦੇ ਸਾਢੇ ਚਾਰ ਸੌ ਮਰੀਜ਼ ਹਰ ਰੋਜ਼ ਵਿਖਾਣੇ ਪੈਂਦੇ ਨੇ, ਉਹ ਦੋ ਸਾਲ ਉਹਨਾਂ ਟਾਈਮ ਮੰਗਿਆ। ਮੈਂ ਇਹੀ ਮੁੱਦਾ ਸੈਣੀ ਸਾਹਿਬ ਅੱਗੇ ਤੇ ਖੱਟਰ ਸਾਹਿਬ ਅੱਗੇ ਰੱਖਿਆ। ਉਹਨਾਂ ਕਿਹਾ ਕੋਈ ਗੱਲ ਨਹੀਂ, ਆਪਾਂ ਰਿਕੁਆਇਰਮੈਂਟ ਪੂਰੀ ਕਰ ਲਾਂਗੇ। ਜਿਹੜੀਆਂ ਪਿੱਛੇ ਬਿਲਡਿੰਗਾਂ ਬਣ ਰਹੀਆਂ ਨੇ ਹਸਪੀਟਲ ਦੀਆਂ, ਉਹਨਾਂ ਛੇ ਮਹੀਨੇ ਦਾ ਟਾਈਮ ਮੰਗਿਆ ਜਿੱਥੇ ਹਸਪੀਟਲ ਚੱਲਣਾ ਹੈ। ਮੈਂ ਉਹਨਾਂ ਨੂੰ ਕਿਹਾ ਇਹਨੂੰ ਤਿੰਨ ਮਹੀਨੇ 'ਚ ਪੂਰਾ ਕਰੋ। ਉਹ ਠੇਕੇਦਾਰ ਮੁਹਾਲੀ ਦਾ ਤਿੰਨ ਮਹੀਨੇ 'ਚ ਤਿਆਰ ਕਰ ਦੇਗਾ। ਮੈਡੀਕਲ ਜਿੱਥੇ ਸਟੂਡੈਂਟ ਨੇ ਪੜ੍ਹਨਾ, ਜਿਹੜਾ ਕਾਲਜ ਬਣਨਾ, ਉਹ ਤਿਆਰ ਹੋ ਚੁੱਕਾ ਹੈ, ਉਹਦੀਆਂ ਸਿਰਫ ਦਰਵਾਜ਼ੇ ਲੱਗਣ ਵਾਲੇ ਨੇ। ਮੈਂ ਸੀਐਮ ਸਾਹਿਬ ਆਪਣਾ ਆਪਣੇ ਸੀਐਮ ਸਾਹਿਬ ਨੂੰ ਤੇ ਖੱਟਰ ਸਾਹਿਬ ਨੂੰ ਮਨਾ ਆਇਆ ਵਾਂ ਕਿ ਆਉਣ ਵਾਲੀ ਜੁਲਾਈ ਦੇ ਵਿੱਚ ਸਾਡੀ ਮੈਡੀਕਲ ਕਾਲਜ ਜਿਹੜਾ ਉਹ ਅਸੀਂ ਸ਼ੁਰੂ ਕਰਾ ਦਿਆਂਗੇ। ਸੈਂਟਰ ਦੇ ਸੈਂਟਰ ਵੀ ਮੰਨ ਗਈ ਇਸ ਗੱਲ ਨੂੰ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਜਿਹੜੀ ਆ ਗੱਲਬਾਤ ਆ ਉਹ ਸੁਣੀ ਹੈ ਕਿ ਉਸਨੇ Meeri Peeri College ਨੂੰ ਲੈ ਕੇ ਕੀ ਗੱਲਬਾਤ ਕੀਤੀ ਹੈ, ਵੀ ਅਸੀਂ ਕੀ ਪ੍ਰੋਜੈਕਟ ਅੱਗੇ ਚਲਾ ਰਹੇ ਹਾਂ ਹਰਿਆਣਾ ਦੀ ਬਿਹਤਰੀ ਦੇ ਲਈ, ਹਰਿਆਣਾ ਪ੍ਰਬੰਧਕ ਕਮੇਟੀ ਜਿਹੜੀ ਹੈ ਕੀ ਕੰਮ ਕਰ ਰਹੀ ਹੈ। ਰੁਪਾਣਾ ਜੀ, ਉਹਨਾਂ ਨੇ ਆਪਣਾ ਤਾਂ ਜ਼ਿਕਰ ਕਰਤਾ, ਹੁਣ ਆਪੇ ਮੋਟੇ-ਮੋਟੇ ਜੇਕਰ ਗੱਲ ਕੀਤੀ ਜਾਵੇ ਅੱਜ ਦੇ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਹੈ, ਲਗਭਗ ਆਪਾਂ ਲਾ ਲਾ ਲਈਏ ਕੋਈ ਐਡਾ ਵੱਡਾ ਜਿਹੜਾ ਆਪਾਂ ਕਹਦੇ ਸਿੱਖ ਪੰਥ ਲਈ ਕੋਈ ਵੱਡਾ ਜਿਹੜਾ ਕਾਰਜ ਆ, ਉਹ ਮੈਨੂੰ ਲੱਗਦਾ ਉਹ ਫੈਸਲੇ 'ਚ ਨਹੀਂ ਆਇਆ।
ਦੇਖੋ, ਜਿਹੜੀਆਂ ਲੋਕਾਂ ਦੀਆਂ ਉਮੀਦਾਂ ਸੀਗੀਆਂ, ਲੋਕਾਂ ਦੀਆਂ ਉਮੀਦਾਂ ਤਾਂ ਸਿਰਫ ਸਿੰਘ ਸਾਹਿਬ ਦੇ ਫੈਸਲੇ ਨੂੰ ਲੈ ਕੇ ਸੀਗੀਆਂ ਕਿ ਕੀ ਭਾਈ ਰਾਜੋ ਨੂੰ ਲਾਇਆ ਜਾ ਰਿਹਾ ਜਾਂ ਟਕਸਾਲ ਚੋਂ ਲਾਇਆ ਜਾਏਗਾ ਜਾਂ ਕਿਸੇ ਹੋਰ ਨੂੰ ਲਾਇਆ ਜਾਏਗਾ, ਜਾਂ ਜਿਹੜੇ ਪੁਰਾਣੇ ਸਿੰਘ ਸਾਹਿਬ ਜਿਨ੍ਹਾਂ ਨੂੰ ਹਟਾਇਆ ਗਿਆ ਸੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਆਪਣੇ ਹਰਪ੍ਰੀਤ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਰਘੁਵੀਰ ਸਿੰਘ ਤੇ ਸੁਲਤਾਨ ਸਿੰਘ ਜੀ, ਵੀ ਸ਼ਾਇਦ ਉਹਨਾਂ ਨੂੰ ਬਹਾਲ ਕੀਤਾ ਜਾਏਗਾ।
ਹਾਂ ਬਿਲਕੁਲ, ਹਾਂ ਬਿਲਕੁਲ। ਹੂੰ ਜਾਣੀ ਹੁਣ ਆਪਾਂ ਸਿੱਧੇ ਤੌਰ ਤੇ ਕਹੀਏ ਵੀ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂਮਾ ਹੁਣ ਅਜੇ ਵੀ ਤੱਕ ਜਿਹੜੇ ਨਾਰਾਜ਼ ਚੱਲਦੇ ਨਜ਼ਰ ਆਣਗੇ, ਕਿਉਂਕਿ ਉਹਨਾਂ ਨੇ ਕਿਹਾ ਸੀ ਨੌ ਤਰੀਕ ਤੋਂ ਬਾਅਦ ਕੋਈ ਫੈਸਲਾ ਹੋ ਸਕਦਾ ਹੈ।
ਤੇ ਨਹੀਂ, ਦੇਖੋ, ਉਹਨਾਂ ਦਾ ਉਹਨਾਂ ਬਾਰੇ ਆਪਾਂ ਹਾਲੇ ਇਹ ਗੱਲ ਕਹਿਣ ਜਲਦਬਾਜ਼ੀ ਹੋਏਗੀ ਕਿ ਉਹ ਨਾਰਾਜ਼ਗੀ ਹੋਏਗੀ ਜਾਂ ਉਹਨਾਂ ਨੇ ਤਾਂ ਇਹ ਵੀ ਨਹੀਂ ਕਿਹਾ ਕਿ ਮੇਰੀ ਕੋਈ ਗੱਲਬਾਤ ਹੋਈ ਹੈ। ਉਹਨਾਂ ਸਿਰਫ ਇਹ ਗੱਲ ਜ਼ਰੂਰ ਕਹੀ ਹੈ ਕਿ ਹਾਲੇ ਕੁਝ ਦਿਨ ਲਈ ਟਾਲ ਦਿੱਤਾ।
ਹਾਂ
ਤਾਂ ਹੁਣ ਐਗਜ਼ੈਕਟਿਵ ਕੀ ਪਤਾ ਚਾਰ ਦਿਨ ਨੂੰ ਫੇਰ ਹੋ ਜੇ ਜਾਂ ਦੋ ਦਿਨ ਨੂੰ ਫੇਰ ਹੋ ਜੇ, ਹੋ ਸਕਦਾ ਦਸ ਦਿਨ ਨੂੰ ਦੁਬਾਰਾ ਫੇਰ ਹੋ ਜੇ।
ਹਾਂ ਇਹ ਵੀ ਠੀਕ ਹੈ।
ਤਾਂ ਹੁਣ ਉਹ ਕੀ ਫੈਸਲਾ ਹੁੰਦਾ, ਹੋ ਸਕਦਾ ਅੱਜ ਉਹ ਫੈਸਲੇ ਇਸੇ ਕਰਕੇ ਟਾਲਿਆ ਹੋਵੇ ਤੇ ਅਜੇ ਉਸ ਤੇ ਵਿਚਾਰ ਵਟਾਂਦਰਾ ਚੱਲ ਰਿਹਾ ਹੋਵੇ ਕਿ ਆਪਾਂ ਨੇ ਲਾਉਣਾ ਕਿਹਨੂੰ ਹੈ।
ਹੂੰ
ਤਾਂ ਹੋ ਸਕਦਾ ਇਹ ਵੀ ਗੱਲਬਾਤ ਅੰਦਰੂਨੀ ਚੱਲ ਰਹੀ ਹੋਵੇ ਕਿ ਇੱਕ ਧਿਰ ਕਹਿੰਦੀ ਹੈ ਭਾਈ ਰਾਜੋ ਨੂੰ ਲਾ ਦਿਓ ਤੇ ਦੂਜੀ ਧਿਰ ਕਹਿੰਦੀ ਹੈ ਟਕਸਾਲ ਚੋਂ ਲਾ ਦਿਓ, ਠੀਕ ਹੈ, ਉਸ ਤੇ ਸਹਿਮਤੀ ਨਾ ਬਣੀ ਹੋਵੇ, ਇਸੇ ਕਰਕੇ ਅੱਜ ਸ਼ਾਇਦ ਉਹ ਫੈਸਲਾ ਟਾਲ ਦਿੱਤਾ ਗਿਆ।
ਲਾਣਾ ਕਿਹਨੂੰ ਬਿਲਕੁਲ। ਹਾਂ ਦੋ ਜੀ ਹਾਂ ਬਿਲਕੁਲ
ਤਾਂ ਇਹ ਹੈ ਵੀ ਹੋ ਸਕਦਾ ਚਾਰ ਦਿਨ ਨੂੰ ਦੋ ਦਿਨ ਦੁਬਾਰਾ ਫਿਰ ਜਿਹੜੀ ਅੰਤਰਿਮ ਕਮੇਟੀ ਮੈਂਬਰ ਜਿਹੜੀ ਮੀਟਿੰਗ ਹੈ ਦੁਬਾਰਾ ਹੋ ਜੇ, ਤਾਂ ਉਹ ਫੈਸਲਾ ਜਿਹੜਾ ਉਸ 'ਤੇ ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਹੈ ਉਸ ਤੇ ਪੂਰੀ ਜਿਹੜੀ ਵਿਸਥਾਰ ਜਾਣਕਾਰੀ ਹੈ ਅਸੀਂ ਤੁਹਾਨੂੰ Bolda Punjab ਦੇ ਵਿੱਚ ਸਾਂਝੀ ਕੀਤੀ ਹੈ, ਤੇ ਨਾਲ ਹੀ Meeri Peeri College ਦਾ ਜਿਹੜਾ ਮਾਮਲਾ ਲਗਾਤਾਰ ਚੱਲ ਰਿਹਾ ਹੈ ਕਿ ਆਪਸੀ ਟਕਰਾਅ ਵਾਲੀ ਸਥਿਤੀ ਜਿਹੜੀ ਆ ਉਹ ਨਾ ਪੈਦਾ ਕੀਤੀ ਜਾਵੇ, ਜਿਸ ਵੀ ਜਾਂ ਪੰਜਾਬ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੀ ਹੈ ਤਾਂ ਉਸ ਨੂੰ ਜਿਹੜਾ ਸੇਵਾ ਕਰਨੀ ਚਾਹੀਦੀ ਹੈ, ਜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੀ ਹੈ ਤਾਂ ਉਸ ਨੂੰ ਕਰਨੀ ਚਾਹੀਦੀ ਹੈ ਸੇਵਾ। ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.